ਆਪਣਾ ਇੱਕ ਸ਼ਿਕਵਾ ਰਹਿੰਦਾ ਨਾ ਕਿ ਜ਼ਿਮੀਂਦਾਰ ਨੂੰ ਚੀਜ਼ ਪੈਦਾ ਕਰਨੀ ਆਉਂਦੀ ਹੈ ਪਰ ਵੇਚਣੀ ਨਹੀਂ ਆਉਂਦੀ। ਆਪਣੇ ਇੱਕ ਪੰਜਾਬ ਦਾ ਮੁੰਡਾ ਹੈ, ਇਹਨੇ ਬਣਾਇਆ ਬ੍ਰਾਂਡ ਉਦਕ। ਇਹਦੇ ਕੋਲੇ ਨਾ ਹਨੀ ਦੀਆਂ ਇੰਨੀਆਂ ਕਿਸਮਾਂ, ਪਹਿਲਾਂ ਤਾਂ ਸੁਣੋ ਮੇਰੀ ਗੱਲ, 800 ਰੁਪਏ ਕਿੱਲੋ ਤੋਂ ਸ਼ੁਰੂ ਹੋ ਕੇ 3 ਲੱਖ ਰੁਪਏ ਕਿੱਲੋ ਵਾਲਾ ਸ਼ਹਿਦ ਆ। 800 ਰੁਪਏ ਤੋਂ ਲੈ ਕੇ 3 ਲੱਖ ਰੁਪਏ ਕਿੱਲੋ ਵਾਲਾ ਸ਼ਹਿਦ ਆ ਇਸ ਬੰਦੇ ਕੋਲੇ। 2500, ਤੁਹਾਡੇ ਘਰੇ ਤੁਹਾਡਾ ਦੁੱਧ ਕਿਵੇਂ ਵਿਕਦਾ, ਕਿਵੇਂ ਵੇਚਦੇ ਆ, ਮੈਨੂੰ ਨਹੀਂ ਪਤਾ, ਪਰ ਇੱਥੇ ਜਿਹੜਾ ਘਿਓ ਆ ਉਹ 2500 ਰੁਪਏ ਕਿੱਲੋ ਵਿਕ ਰਿਹਾ ਤੇ ਧੱਕਾ ਪੈ ਰਿਹਾ, ਧੱਕਾ। ਤੁਸੀਂ ਇਹ ਦੇਖੋ ਕਿ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਦੇਖੋ ਕਿ ਇਹਨਾਂ ਦੀਆਂ ਚੀਜ਼ਾਂ ਦੀ ਮੰਗ ਕਿੰਨੀ ਆ। ਹੁਣ ਮੈਨੂੰ ਯਾਰ ਦਿਲਚਸਪੀ ਇਹ ਹੋਈ ਕਿ ਯਾਰ ਐਸੀ ਕੀ ਚੀਜ਼ ਹੋ ਸਕਦੀ ਆ ਇੰਨੀ ਜਿਹੜੀ ਚੀਜ਼ ਮੰਗ ਵੀ ਰਹੇ ਆ ਤੇ ਮਹਿੰਗੀ ਵੀ ਆ। ਮੈਨੂੰ ਤਾਂ ਸੱਚੀ 3 ਲੱਖ ਰੁਪਏ ਕਿੱਲੋ ਦੇ ਸ਼ਹਿਦ ਨੂੰ ਸੁਣ ਕੇ ਹੈਰਾਨ ਹੋਇਆ ਕਿ ਇਹੋ ਜਿਹੀ ਕਿਹੜੀ ਚੀਜ਼ ਦਾ ਸ਼ਹਿਦ ਹੋਊਗਾ। ਆਪਾਂ ਨੂੰ ਗੱਲ ਕਰਨੀ ਪਊਗੀ, ਗੱਲ ਕਰੇ ਤੋਂ ਬਿਨਾਂ ਬਾਈ ਸੰਜੀਵ ਨਾਲ ਗੱਲ ਕਰਦੇ ਆ। ਮੇਰਾ ਦੋਸਤ ਹੈ ਬਹੁਤ ਪਿਆਰਾ, ਬੜੀ ਖੁੱਲ੍ਹ ਕੇ ਗੱਲ ਦੱਸੂਗਾ, ਸਾਰੀ ਜਾਣਕਾਰੀ ਦੇਊਗਾ। ਆਪਾਂ ਸੰਜੀਵ ਬਾਈ ਨਾਲ ਗੱਲ ਕਰਦੇ ਆ। ਸੰਜੀਵ ਬਾਈ, ਪਹਿਲਾਂ ਤਾਂ ਨਾ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਮੈਨੂੰ ਨਾ ਸੰਜੀਵ ਇੱਕ ਗੱਲ ਚੰਗੀ ਪਤਾ ਕੀ ਲੱਗੀ ਕਿ ਯਾਰ ਅਸੀਂ ਨਾ ਪਿੰਡਾਂ ਵਾਲੇ ਇਕੱਲੇ ਸ਼ਿਕਵੇ ਹੀ ਕਰਦੇ ਆ ਕਿ ਚੀਜ਼ਾਂ ਨਹੀਂ ਵਿਕਦੀਆਂ, ਉਹ ਨਹੀਂ ਹੋਇਆ ਜੀ, ਸਾਡੇ ਤੋਂ ਲੈ ਕੇ ਫਲਾਨੀ ਚੀਜ਼ ਅੰਬਾਨੀਆਂ ਨੇ ਐਂ ਵੇਚ ਲਈ, ਉਹਨੇ ਐਂ ਵੇਚ ਲਈ।
ਜੀ
ਮੇਰੇ ਹਿਸਾਬ ਨਾਲ ਉਹਨਾਂ ਦੀ ਸਕਿੱਲ ਹੈ, ਉਹ ਤਾਂ ਵੇਚਦੇ ਆ, ਹਨਾ?
ਜੀ,
ਤੁਸੀਂ ਵੀ ਉਹ ਸਕਿੱਲ ਨੂੰ ਅਪਣਾਇਆ, ਪਿੰਡਾਂ ਵਾਲੇ ਬੰਦੇ ਆ ਤੁਸੀਂ, ਤੇ ਤੁਸੀਂ ਆਪਣਾ ਬ੍ਰਾਂਡ ਖੜਾ ਕੀਤਾ ਜਿਹਨੂੰ ਤੁਸੀਂ ਇਸ ਲੈਵਲ ਤੇ ਲੈ ਕੇ ਆ
ਹਾਂਜੀ ਜੀ ਬਾਈ ਜੀ। ਹਾਂ, ਅਸੀਂ 7 ਸਾਲ ਪਹਿਲਾਂ ਬ੍ਰਾਂਡ ਖੜਾ ਕੀਤਾ ਹੈ ਆਪਦਾ।
7 ਸਾਲ ਤੋਂ। ਮੈਨੂੰ ਉਦਕ ਦਾ ਮਤਲਬ ਦੱਸੋ ਵੀ ਉਦਕ ਦਾ ਮਤਲਬ
ਉਦਕ ਦਾ ਮਤਲਬ ਵੀਰੇ ਹੁੰਦਾ ਕਿ ਬਿਲਕੁਲ ਹੀ ਪਿਓਰ ਹੁੰਦਾ ਇਹ, ਇਹਦਾ ਮਤਲਬ ਹੀ ਪਿਓਰ ਆ।
ਤਾਂ ਕਰਕੇ ਉੱਥੇ ਲਿਖਿਆ ਉਦਕ।
ਹਾਂ,
ਇਹ ਸ਼ਬਦ ਕਾਹਦਾ ਹੈ ਉਦਕ?
ਸੰਸਕ੍ਰਿਤ ਦਾ ਸ਼ਬਦ ਹੈ ਇਹ, ਜਿਹੜਾ ਕਿ ਇਹਦੇ ਨੈਗੇਟਿਵਿਟੀ ਨਹੀਂ ਹੁੰਦੀ, ਪਿਓਰਟੀ ਹੁੰਦੀ ਹੈ ਸਿਰਫ।
ਜੀ ਠੀਕ ਹੈ ਜੀ।
ਹਾਂ, ਉੱਦਾਂ ਹੀ ਆਪਾਂ ਬ੍ਰਾਂਡ ਬਣਾਇਆ ਜਿੱਥੇ ਕੋਈ ਮਿਲਾਵਟ ਨਹੀਂ ਹੋਊਗੀ। ਜੋ ਅੱਜ ਦਾ ਯੁੱਗ ਆ, ਮਿਲਾਵਟ ਭਰਿਆ ਯੁੱਗ ਆ, ਇੱਥੇ ਖਾਣ ਪੀਣ ਸਭ ਮਾਰਕੀਟ ਦੇ ਵਿੱਚ ਮਤਲਬ ਮਿਲਾਵਟ ਵਾਲੀ ਪਿਆ, ਗੰਦ ਖਾ ਰਹੇ ਨੇ ਲੋਕ, ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ।
ਜੀ ਜੀ ਜੀ।
ਆਪਣਾ ਮਕਸਦ ਹੀ ਇਹ ਹੈ ਕਿ ਵੱਧ ਤੋਂ ਵੱਧ ਖਾ ਕੇ ਸੇਫ ਰਹਿਣ ਬੰਦੇ, ਬਿਮਾਰੀਆਂ ਤੋਂ ਬਚਣ, ਪਿਓਰ ਖਾਣ ਚੀਜ਼ਾਂ, ਕੁਦਰਤੀ ਚੀਜ਼ਾਂ ਖਾਣ, ਜ਼ਹਿਰ ਮੁਕਤ ਖਾਣ, ਤਾਂ ਇਹ ਬ੍ਰਾਂਡ ਬਣਾਇਆ
ਤੁਹਾਡੇ ਕੋਲੇ ਘਿਓ ਆ, ਤੁਹਾਡੇ ਕੋਲੇ ਹਨੀ ਆ, ਤੁਹਾਡੇ ਕੋਲੇ ਤੇਲ ਆ, ਤੁਹਾਡੇ ਕੋਲੇ ਮਸਾਲੇ ਆ, ਤੁਹਾਡੇ ਕੋਲੇ ਦਾਲਾਂ, ਆਟਾ ਵੀ ਆ।
ਜੀ। ਦਾਲ, ਆਟਾ, ਬੇਸਨ, ਮਤਲਬ ਇੱਦਾਂ
ਮੈਨੂੰ ਤੁਹਾਡੇ ਨਾਲ ਸੱਚੀ ਹਨੀ ਦੇ ਵਿੱਚ ਦਿਲਚਸਪੀ ਆ, ਜਿਹੜਾ 3 ਲੱਖ ਰੁਪਏ ਕਿੱਲੋ, ਸੱਚੀ ਮਤਲਬ ਉਦਾਂ ਹੀ ਲਿਖਿਆ ਹੋਇਆ ਵੈਬਸਾਈਟ ਤੇ ਕਿ ਸੱਚੀ ਹੈਗਾ ਉਹ?
ਨਹੀਂ ਹੈਗਾ ਜੀ। ਦੇਖੋ ਤੁਸੀਂ, ਇਹ 3 ਲੱਖ ਰੁਪਏ ਕਿਲੋ ਹਨੀ ਹੈ ਇਹ।
ਆਹ ਹਨੀ, ਇਹ 3 ਲੱਖ ਰੁਪਏ ਕਿਲੋ ਆ?
ਜੀ, ਇਹਦੇ ਵਿੱਚ ਕੀ ਹੁੰਦਾ ਬਾਈ ਜੀ ਕਿ
ਤਾਂ ਗੱਡੀ ਦੇ ਕੇ ਜਾਣੀ ਪਊਗੀ, ਸ਼ੀਸ਼ੀ ਟੁੱਟ ਗਈ ਆਪਣੇ ਤੋਂ।
ਰਾਣੀ ਮੱਖੀ ਜਿਹੜੀ ਹੁੰਦੀ ਆ, ਰਾਣੀ ਮੱਖੀ ਦੀ ਜਿਹੜੀ ਡਾਈਟ ਹੁੰਦੀ ਹੈ ਨਾ ਉਹ ਨੂੰ ਰਾਇਲ ਜੈਲੀ ਕਹਿੰਦੇ ਨੇ।
ਜੀ,
ਇਹਦੇ ਵਿੱਚ ਰਾਇਲ ਜੈਲੀ ਆ। ਰਾਇਲ ਜੈਲੀ ਦਾ ਕੰਮ ਕੀ ਹੁੰਦਾ ਕਿ ਸਾਡੇ ਜਿਹੜੇ ਬਾਡੀ ਦੇ ਹਾਰਮੋਨਸ ਹੁੰਦੇ ਨੇ, ਇਹ ਹਾਰਮੋਨਸ ਨੂੰ ਸਟੇਬਲ ਰੱਖਦੀ ਆ, ਮਤਲਬ ਵੀਕ ਨਹੀਂ ਹੋਣ ਦਿੰਦੀ। ਜਦੋਂ ਕਮਜ਼ੋਰ ਨਹੀਂ ਹੋਊਗੀ ਤਾਂ ਬਿਮਾਰੀਆਂ ਨਹੀਂ ਲੱਗਣਗੀਆਂ ਲੋਕਾਂ ਨੂੰ, ਸੈਕਸਲੀ ਜਿਹੜੀਆਂ ਪ੍ਰੋਬਲਮਾਂ ਨੇ ਉਹ ਨਹੀਂ ਹੋਣਗੀਆਂ। ਇਹ ਇੱਕ 60 ਸਾਲ ਦਾ ਬੰਦਾ ਵੀ ਖਾ ਰਿਹਾ ਤੇ ਉਹਦੇ ਹਾਰਮੋਨਸ 30 ਜਾਂ 28 ਸਾਲ ਦੀ ਉਮਰ ਦੇ ਨੇ ਸਟਰੋਂਗ ਕਰ ਦਿੰਦੀ ਹੈ। ਇਹ ਸਾਨੂੰ ਬਿਮਾਰੀਆਂ ਤੋਂ ਬਚਾਉਂਦੀ ਆ, ਮੈਂਟਲੀ ਸਟ੍ਰੈਸ ਨਹੀਂ ਹੋਣ ਦਿੰਦੀ। ਇਹ ਸਾਰਾ ਤਰ੍ਹਾਂ ਦਾ ਇਹ, ਇਸ ਕਰਕੇ ਇਹਦੀ ਜਿਹੜੀ ਪ੍ਰਾਈਸ ਆ, ਇਹ ਨਿਕਲਦਾ ਬਹੁਤ ਘੱਟ ਆ।
ਅੱਛਾ ਜੀ।
ਰੇਅਰ, ਇਹ ਸਾਲ ਦੇ ਵਿੱਚ ਮੁਸ਼ਕਲ ਹੀ 10 8-10 ਕਿਲੋ ਨਿਕਲਦਾ। ਇਸ ਤੋਂ ਵੱਧ ਨਹੀਂ ਕੱਢ ਪਾਉਂਦੇ ਸੀ, ਕਿਉਂਕਿ ਰਾਣੀ ਮੱਖੀ ਦੀ ਖੁਰਾਕ ਹੀ ਹੁੰਦੀ ਆ, ਉਹਦੇ ਵਿੱਚ ਹਨੀ ਚ ਲੈਣ ਕੇ ਆਉਣ ਵਾਲੇ ਅਸੀਂ ਪਹਿਲੇ ਬੰਦੇ ਆ ਇਹਨੂੰ।
ਰਾਣੀ ਮੱਖੀ ਦੀ ਖੁਰਾਕ ਦੀ ਗੱਲ ਸੁਣੋ ਮੈਥੋਂ, ਮੈਂ ਥੋੜਾ ਜਿਹਾ ਪੜਿਆ ਇਹਦੇ ਬਾਰੇ ਕਿ ਜਿਹੜੀਆਂ ਦੂਸਰੀਆਂ ਮੱਖੀਆਂ, ਜਿਹੜੀਆਂ ਵਰਕਰ ਮੱਖੀਆਂ, ਉਹਨਾਂ ਦੀ ਉਮਰ ਹੈ 10 ਕੁ ਦਿਨ, 10 15 ਦਿਨ।
ਨਹੀਂ, ਉਹਨਾਂ ਦੀ ਜੀ 40 ਦਿਨ ਦੀ, 50 60 ਦਿਨ ਦੀ ਉਮਰ ਆ।
ਹਾਂ ਵੀ ਇਹ ਇੰਨੀ ਉਮਰ ਹੈ, ਪਰ ਰਾਣੀ ਮੱਖੀ ਦੀ ਉਹਦੇ ਮੁਕਾਬਲੇ ਉਮਰ ਹੈ 2.5 2.5 3 ਸਾਲ।
ਹਾਂ, ਉਮਰ 3 ਸਾਲ, 3, ਹਾਂ, 2.5-3 ਸਾਲ ਆ। ਉਹਦਾ ਕੰਮ ਹੁੰਦਾ ਆਂਡੇ ਦੇਣਾ, ਕਿ ਉਹ ਇਹ ਖਾ ਕੇ ਹੀ ਆਪਣੀ ਜਿਹੜੀ ਹਾਰਮੋਨਸ ਇੰਨੇ ਸਟਰੋਂਗ ਰੱਖਦੀ ਆ, ਉਹ ਦਿਨ ਦੇ ਵਿੱਚ 3000 ਐਗ ਵੀ ਦੇ ਦਿੰਦੀ ਹੈ, ਮਤਲਬ ਆਂਡੇ ਦਿੰਦੀ ਆ।
ਤੇ ਆਪਾਂ ਜਾਣੀ ਦਾ ਉਹ ਖੁਰਾਕ ਫੜ ਲਈ, ਮੇਰੇ ਹਿਸਾਬ ਨਾਲ ਮੈਨੂੰ ਸ਼ੱਕ ਪੈਂਦੀ ਹੈ ਵੀ ਇੱਕ ਕੁੜੀਆਂ ਨੇ ਵਰਲਡ ਕੱਪ ਜਿੱਤਣ ਤੋਂ ਬਾਅਦ ਮੋਦੀ ਸਾਹਿਬ ਨੂੰ ਸਵਾਲ ਪੁੱਛਿਆ ਸੀਗਾ ਵੀ ਮੋਦੀ ਸਾਹਿਬ, ਤੁਹਾਡੀ ਜਿਹੜੀ ਸ਼ਕਲ ਹੈ ਉਹ ਇੰਨੀ ਚਮਕਦਾਰ ਕਿਉਂ ਆ? ਮੇਰੇ ਹਿਸਾਬ ਨਾਲ ਵੀ ਮੋਦੀ ਸਾਹਿਬ ਆ ਖਾਂਦੇ ਹੋਣਗੇ 3 ਲੱਖ ਰੁਪਏ ਕਿਲੋ ਵਾਲਾ ਪ੍ਰੀਤ।
ਇਹ ਅੰਦਰੋਂ ਜਵਾਨ ਰੱਖਦੀ ਹੈ ਜੀ, ਮਤਲਬ ਹਾਰਮੋਨਸ ਵੀਕ ਨਹੀਂ ਹੋਣ ਦਿੰਦੀ।
ਹੈਂ
ਇਸ ਕਰਕੇ ਜਿਹੜੇ ਪਲੇਅਰ ਵੀ ਖਾਂਦੇ ਨੇ ਇਹਨਾਂ ਨੂੰ, ਜਿਹੜੇ ਬੰਦੇ ਹੈਲਥ ਲਈ ਆਪਣੀ ਅਵੇਅਰਨੈਸ ਹੈ ਇਹਨਾਂ ਨੂੰ, ਉਹ ਵੀ ਯੂਜ਼ ਕਰਦੇ ਨੇ ਇਹਨੂੰ।
ਜੀ, ਉਹ ਵਰਤਦੇ ਆ ਇਹ।
ਹਾਂ,
ਅੱਛਾ, ਇਹ ਤੁਹਾਡੇ ਕੋਲ ਇਹਦੀ ਮੰਗ ਵੀ ਉਹਨੂੰ ਹੀ ਆ
ਮੰਗ ਇਹਦੀ ਡਿਮਾਂਡ ਪਹਿਲਾਂ ਹੀ ਰਹਿੰਦੀ ਹੈ ਜੀ। ਇਹਦੀ ਡਿਮਾਂਡ ਪੱਕੇ ਕਸਟਮਰ ਨੇ, ਜਿਹਨਾਂ ਨੂੰ ਅਵੇਅਰਨੈਸ ਹੈਗੀ ਆ ਉਹਦੇ, ਉਹ ਲੈ ਕੇ ਜਾਂਦੇ।
ਜੀ? ਜਿਹਨੇ ਰਿਜ਼ਲਟ ਦੇਖਿਆ ਉਹਨੇ ਉਸ ਤੋਂ ਬਾਅਦ ਵਰਤਿਆ ਇਹਨੂੰ ਦੁਬਾਰਾ ਦੁਬਾਰਾ।
ਜੀ ਹਾਂਜੀ, ਕਈ ਡਾਕਟਰ ਨੇ ਜਿਹੜੇ ਡਾਕਟਰ ਫੈਮਿਲੀ ਹੈ ਜਿਹੜੀ, ਇਹ ਆਪਦੇ ਬੱਚਿਆਂ ਲਈ ਵਾਰ-ਵਾਰ ਲੈ ਕੇ ਜਾਂਦੇ ਨੇ, ਕਿਉਂਕਿ ਡਾਕਟਰ ਨੂੰ ਪਤਾ ਵੀ ਕਿਹੜੀ ਚੀਜ਼ ਸਾਨੂੰ ਜ਼ਿਆਦਾ ਬੈਨੀਫਿਟ ਆ ਇਸ ਬਿਮਾਰੀਆਂ ਤੋਂ ਬਚਣ ਲਈ।
ਤੁਸੀਂ ਇੱਕ ਗੱਲ ਦੇਖੋ, ਲੋਕ ਡਾਕਟਰਾਂ ਕੋਲੇ ਜਾਂਦੇ ਆ, ਡਾਕਟਰ ਇੱਥੇ ਆਉਂਦੇ ਆ, ਡਾਕਟਰ ਇੱਥੇ ਆਉਂਦੇ ਆ। ਬਾਕੀ ਮੈਨੂੰ ਹੋਰ ਹਨੀ ਬਾਰੇ ਵੀ ਕੋਈ ਜਾਣਕਾਰੀ ਦਿਓ, ਕਿੰਨੇ ਤਰ੍ਹਾਂ ਦਾ
ਹਨੀ ਸਾਡੇ ਕੋਲੇ ਲਗਭਗ 15 ਤਰ੍ਹਾਂ ਦੇ ਹਨੀ ਨੇ ਜੀ। ਇਹਦੇ 3 ਲੱਖ ਰੁਪਏ ਤੋਂ ਕਿਲੋ ਸ਼ੁਰੂ ਹੋ, 800 ਰੁਪਏ ਤੋਂ ਸ਼ੁਰੂ ਹੁੰਦਾ, ਜਿਹੜਾ 3 ਲੱਖ ਰੁਪਏ ਕਿਲੋ ਤੱਕ ਜਾਂਦਾ।
ਜੀ?
ਜਿਵੇਂ ਬੱਚਿਆਂ ਲਈ ਹੈ 800 ਰੁਪਏ ਕਿਲੋ। ਹਿਮਾਲਿਆ ਹਨੀ ਆ, ਹਿਮਾਲਿਆ ਦੀ ਜੜੀ ਬੂਟੀਆਂ ਤੋਂ ਬਣਿਆ ਹੋਇਆ ਹੈ ਹਨੀ ਹੈ।
ਅੱਛਾ, ਇਹ ਹਿਮਾਲਿਆ ਦੇ ਵਿੱਚੋਂ ਜਿਹੜੀਆਂ ਉਧਰ ਮੱਖੀਆਂ ਨੇ ਤਿਆਰ ਕੀਤਾ, ਇਹ ਉਹਦਾ ਹੈ।
ਜਿਹੜੇ ਫੁੱਲ, ਹਾਂ ਹਾਂ ਹਾਂਜੀ ਹਾਂ,
ਇਹ ਕੀ ਕੰਮ ਕਰਦਾ?
ਇਹ ਬੱਚਿਆਂ ਦੇ ਜਿਹੜੇ ਅੰਦਰਲੀ ਤਾਕਤ ਆ, ਬਾਰ-ਬਾਰ ਬਿਮਾਰ ਹੁੰਦੇ ਨੇ, ਉਹਨਾਂ ਤੋਂ ਬਚਾਉਣ ਵਾਸਤੇ ਰੱਖਦਾ ਹੈ। ਰੈਗੂਲਰ ਖਾਣਾ ਚਾਹੀਦਾ।
ਇਮਿਊਨ ਸਿਸਟਮ ਨੂੰ।
ਹਾਂ, ਹਨੀ ਦਾ ਐਕਚੁਅਲੀ ਆ ਸਾਡੇ ਇੱਥੇ ਨਾ ਧਾਰਨਾ ਹੈਗੀ ਬਣੀ ਹੋਈ ਆ ਕਿ ਜਿਹੜਾ ਸਰਦੀ ਦੇ ਵਿੱਚ ਹੀ ਮੌਸਮ ਦੇ ਠੰਡ ਦੇ ਵਿੱਚ ਹਨੀ ਖਾਣਾ ਹੈ, ਜਦ ਕਿ ਇੱਦਾਂ ਨਹੀਂ ਹੈਗਾ।
ਹੂੰ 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 ਜੀ
ਇਹ ਗਰਮੀ ਦੇ ਵਿੱਚ ਵੀ ਖਾਣਾ ਚਾਹੀਦਾ। ਇਹਦੇ ਅਗਰ ਇਹਨੂੰ ਪਾਣੀ 'ਚ ਪਾ ਕੇ ਪਾਣੀ ਨਾਲ ਲੈਂਦੇ ਆ ਨਾ, ਤਾਂ ਇਹ ਠੰਡਾ ਲੀਵਰ ਨੂੰ ਆਪਣੇ ਨੂੰ ਠੰਡਾ ਰੱਖਦਾ।
ਜੀ।
ਇਹਦੇ ਵਰਗਾ ਫਿਰ ਸੁਪਰ ਫੂਡ ਕੋਈ ਨਹੀਂ ਹੈਗਾ ਕਿ ਤੁਹਾਨੂੰ ਬਾਰ-ਬਾਰ ਬਿਮਾਰੀਆਂ ਹੋਣੇ ਨਹੀਂ ਦਿੰਦਾ ਹੈਗਾ। ਇਸ ਕਰਕੇ ਜਿਵੇਂ ਇਹ 800 ਰੁਪਏ ਵਾਲਾ, ਇਹ ਬੱਚਿਆਂ ਲਈ ਹੈ।
800 800 ਵਾਲਾ ਹੋ ਗਿਆ। ਇਹ ਬੱਚਿਆਂ ਦੀ ਇਮਿਊਨ ਸਿਸਟਮ ਨੂੰ ਤਕੜਾ ਕਰਦਾ।
ਹਾਂਜੀ ਹਾਂ।
ਕੋਈ ਹੋਰ ਬੰਦਿਆਂ ਵਾਲਾ ਹੋਵੇ, ਕੋਈ ਪੇਟ ਵਾਲਾ ਹੋਵੇ ਕੋਈ।
ਜਿਵੇਂ ਇਹ ਹੈ, ਇਹ ਵੀ ਇਹ ਸ਼੍ਰੀਨਗਰ ਦੀ ਜੜੀ ਬੂਟੀਆਂ ਦਾ ਹਨੀ ਹੈ, ਕਸ਼ਮੀਰ ਗੋਲਡ।
ਜੀ।
ਇਹ ਨਾ ਨਰਵਸ ਸਿਸਟਮ ਤੇ ਕੰਮ ਕਰਦਾ, ਰਿਲੈਕਸ ਰੱਖਦਾ ਇਹ।
ਠੀਕ ਹੈ ਜੀ।
ਖਾਣ ਥੋੜੇ 15-20 ਦਿਨਾਂ ਬਾਅਦ ਖਾਂਦਾ ਬੰਦਾ ਰੈਗੂਲਰ, ਰਿਲੈਕਸ ਰੱਖਦਾ।
ਜੀ।
ਇੱਦਾਂ ਹੀ ਕੌਫੀ ਹਨੀ ਆ, ਕੌਫੀ ਦੇ ਫਲਾਵਰ ਤੋਂ ਬਣਿਆ ਹੋਇਆ।
ਜੀ।
ਇਹਨਾਂ ਵਿੱਚ ਕੋਈ ਮਿਲਾਵਟ, ਕੋਈ ਫਲੇਵਰ ਨਹੀਂ ਪਾਇਆ ਹੁੰਦਾ। ਇਹ ਕੁਦਰਤੀ ਹੈ ਜਿਹੜਾ ਵੀ ਹੈਗਾ, ਤੇ ਇਹ ਐਨਰਜੀ ਦਾ ਸੋਰਸ ਆ।
ਜੀ।
ਜੇ ਪੰਜਾਬੀ 'ਚ ਅਸੀਂ ਕਹਿ ਲਈਏ ਨਾ, ਪੰਜਾਬੀ ਲੋਕ ਮੰਗਾਉਂਦੇ ਨੇ ਵੀ ਫੀਮ ਵਾਂਗੂ ਐਨਰਜੀ ਰਹਿੰਦੀ ਹੈ ਇਹਦੀ, ਇਹ ਓਨੀ ਐਨਰਜੀ ਦਿੰਦਾ
ਹੂੰ। ਉਹ ਤੁਹਾਡਾ ਭਲਾ ਹੋ ਜੇ, ਇਹ ਉਹ ਆ।
ਬੰਦੇ ਨੂੰ। ਬੰਦਾ ਐਨ ਮੈਂ ਐਕਟਿਵ ਰਹਿੰਦਾ ਜੀ ਇਹਨੂੰ ਖਾ ਕੇ। ਖਾਣ ਤੋਂ ਬਾਅਦ।
ਇਹ ਕਿੰਨੇ ਕੁ ਰੁਪਏ ਕਿਲੋ ਹੋਊਗਾ?
ਇਹ 1800 ਰੁਪਏ ਕਿਲੋ ਆ, ਨਾਰਮਲ ਹੀ ਆ ਮਤਲਬ।
ਇਹ 1800 ਰੁਪਏ ਕਿਲੋ ਆ, ਉਦੋਂ ਠੀਕ ਆ ਪ੍ਰੀਤ ਗੱਲਬਾਤ ਹੈ। ਇਹ ਉਹ ਆ ਚਾਂਦੀ ਦੀ ਡੱਬੀ ਵਾਲਾ ਹਨੀ ਆ ਗਿਆ ਇਹ।
ਹਾਂ, ਇਹ ਚਾਂਦੀ ਦੀ ਡੱਬੀ ਵਾਲਾ ਹੈ। ਇਹ ਜਾਮਨ ਹਨੀ ਆ, ਅਜਮੈਨ ਆ, ਇੱਕ ਇਹ ਆ ਐਚ ਫਿਟ ਹਨੀ।
ਹਾਂ ਜੀ।
ਜਿਨ੍ਹਾਂ ਲੋਕਾਂ ਦਾ ਖੂਨ ਘੱਟ ਰਹਿੰਦਾ, ਖੂਨ ਮਤਲਬ ਇਹ ਰੈੱਡ ਬਲੱਡ ਸੈੱਲ ਐਕਟਿਵ ਕਰਦਾ ਇਹ, ਖੂਨ ਵਧਾਦਾ।
ਹਾਂਜੀ। ਅੱਛਾ।
ਜਿਵੇਂ 5-7 ਗ੍ਰਾਮ ਆ ਨਾ, ਤੇ ਖਾਣ ਤੋਂ ਬਾਅਦ ਰੈਗੂਲਰ ਬੰਦੇ ਦਾ ਖੂਨ ਆ ਜਿਹੜਾ ਬਲੱਡ ਆ, ਉਹ 10-11 ਗ੍ਰਾਮ ਨਾਰਮਲ ਰਹਿਣ ਲੱਗ ਜਾਂਦਾ। ਜੇ ਇਹਨੂੰ ਦਹੀਂ ਚ ਪਾ ਕੇ ਮਿਕਸ ਕਰਕੇ ਖਾਇਆ ਜਾਵੇ ਤੇ ਹੱਡੀਆਂ ਬਹੁਤ ਮਜ਼ਬੂਤ ਰੱਖਦਾ ਹੈ।
ਅੱਛਾ, ਜਿਹੜਾ ਆ ਐਚ ਫਿੱਟ ਵਾਲਾ।
ਹਾਂ, ਐਚ ਫਿਟ ਹਨੀ ਆ ਇਹ, ਐਂਡਲੈਸ ਐਨਰਜੀ ਦਿੰਦਾ, ਮਤਲਬ ਐਕਟਿਵ ਰੱਖਦਾ। ਜਿਨ੍ਹਾਂ ਲੋਕਾਂ ਦੇ ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਉਹ ਵੀ ਨਹੀਂ ਹੁੰਦੀਆਂ ਇਹਦੇ ਨਾਲ।
ਵਾਹ ਵਾਹ ਵਾਹ।
ਫਿਰ ਇਹ ਤੁਲਸੀ ਹਨੀ ਆ, ਜਿਵੇਂ ਮੌਸਮ ਐਲਰਜੀ ਨਾਲ ਜਿਹੜਾ ਅੱਜ ਕੱਲ੍ਹ ਸਰਦੀ 'ਚ ਬਲਗਮ ਹੁੰਦਾ, ਉਹ ਤੋਂ ਠੀਕ ਰੱਖਦਾ ਇਹ।
ਇਹ ਜਿਹੜੇ ਆਪਾਂ ਐਂ ਕਹਿ ਸਕਦੇ ਹਾਂ ਵੀ ਇਹ ਹਨੀ ਇਹਨਾਂ ਨੇ ਜਿਹੜੀਆਂ ਮੱਖੀਆਂ ਨੇ ਜਿਹੜੀਆਂ ਚੀਜ਼ਾਂ ਤੋਂ ਕੱਢਿਆ, ਉਹਨਾਂ ਨੂੰ ਸਾਰਿਆਂ ਨੂੰ ਸੈਪਰੇਟ ਕਰ ਲਿਆ ਤੁਸੀਂ।
ਹਾਂ ਹਾਂ, ਜਿਵੇਂ ਇਹ ਤੁਲਸੀ ਦੀ ਖੇਤੀ ਹੁੰਦੀ ਹੈ ਐਮਪੀ ਦੇ ਵਿੱਚ, ਉੱਥੋਂ ਅਸੀਂ ਅੱਜ ਕੱਲ੍ਹ ਨਵੰਬਰ ਦਸੰਬਰ 'ਚ ਫੁੱਲ ਆਉਂਦਾ ਤੁਲਸੀ ਦੇ ਉੱਪਰ, ਉਦੋਂ ਇਹ ਮੱਖੀਆਂ ਦੇ ਜਿਹੜੇ ਬਾਕਸ ਨੇ ਅਸੀਂ ਉੱਥੇ ਰੱਖ ਦਿੰਦੇ ਹਾਂ, ਤੇ ਇਸ ਕਰਕੇ ਉਦੋਂ ਉਹਦੀ ਪ੍ਰੋਪਰਟੀ ਲੈ ਕੇ ਇਹ ਤਾਂ ਤੁਲਸੀ ਦਾ ਹੀ ਹਨੀ, ਤੁਲਸੀ ਦੇ ਇਹਦੇ ਵਿੱਚ ਗੁਣ ਆ ਗਏ ਸਾਰੇ, ਨਾ ਕਿ ਬਾਅਦ ਦੇ ਵਿੱਚ ਕੋਈ ਮਿਕਸ ਕਰਕੇ ਕੋਈ ਮਿਲਾਵਟ ਆ, ਉਹ ਨਹੀਂ ਹੈਗਾ।
ਹਾਂਜੀ। ਜੀ। ਜੀ। ਹੂੰ। ਜੀ। ਕੋਈ
ਕੋਈ ਫਲੇਵਰ, ਕੋਈ ਕਲਰ, ਕੁਛ ਨਹੀਂ ਮਿਕਸ ਕੀਤਾ।
ਕੋਈ ਖਸਖਸ ਦੇ ਬੂਟਿਆਂ ਵਾਲਾ ਹਨੀ ਹੈਗਾ?
ਖਸਖਸ ਦੇ ਬੂਟਿਆਂ ਵਾਲਾ ਨਹੀਂ, ਇਹ ਇੱਕ ਸਪੈਸ਼ਲ ਹੋਰ ਹੈਗਾ, ਕ੍ਰਿਸਟਲ ਹਨੀ ਹੈ ਇਹ।
ਜੀ।
ਇਹ ਸਪੈਸ਼ਲ ਅਕਾਸ਼ੀਆ ਫਲਾਵਰ ਹੁੰਦਾ ਸ਼੍ਰੀਨਗਰ 'ਚ।
ਜੀ।
ਇਹ ਬਹੁਤ ਘੱਟ ਫੁੱਲ ਆਉਂਦਾ, ਸਿਰਫ 20 ਦਿਨ ਆਉਂਦਾ ਸਾਲ ਦੇ ਵਿੱਚ, ਮਈ ਦੇ ਮਹੀਨੇ ਵਿੱਚ।
ਜੀ। ਅੱਛਾ ਜੀ। ਜੀ।
ਜੇ ਮੌਸਮ ਸਹੀ ਹੋਊਗਾ ਤਾਂ ਫੁੱਲ ਤੋਂ ਨੈਕਟਰ ਲੈ ਕੇ ਮੱਖੀਆਂ ਹਨੀ ਨਿਕਲੂਗਾ, ਨਹੀਂ ਨਿਕਲਦਾ ਨਹੀਂ ਗਾ।
ਜੀ।
ਇਹ ਪੇਟ ਲਈ ਰਾਮਬਾਣ ਆ ਇਹ ਹਨੀ।
ਅੱਛਾ ਜੀ।
ਜਿਵੇਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਠੀਕ ਕਰਨ 'ਚ ਬਹੁਤ ਸਹਾਇਤਾ ਕਰਦਾ ਹੈ ਖੁੱਲ੍ਹ ਕੇ।
ਵੀ ਜਿਵੇਂ ਮਤਲਬ ਹਾਜ਼ਮ ਨਹੀਂ ਆਉਂਦਾ ਕਿਸੇ ਨੂੰ ਲਿਵਰ।
ਜਿਵੇਂ ਲੀਵਰ ਹਾਜ਼ਮ ਨਹੀਂ ਆਉਂਦਾ, ਐਸਿਡਿਟੀ ਬਣਦੀ ਆ, ਐਸਿਡ ਬਹੁਤ ਬਣਦਾ ਹੈ, ਬਾਰ-ਬਾਰ ਪੇਟ ਹੈਵੀ ਭਰਿਆ ਰਹਿੰਦਾ ਵੀ ਖਾਇਆ ਪੀਆ ਹੀ ਨਹੀਂ ਜਾਂਦਾ ਕੁਛ।
ਹੂੰ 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 ਹੂੰ
ਜਿਨ੍ਹਾਂ ਨੂੰ ਪੈਨਕ੍ਰੀਆ 'ਚ ਕੋਈ ਪ੍ਰੋਬਲਮ ਹੋ ਜਾਂਦੀ ਆ, ਲੀਵਰ ਫੈਟੀ ਹੋ ਜਾਂਦਾ, ਲੀਵਰ ਲੈਵਲ 2 ਲੈਵਲ 1 'ਤੇ ਵੀ ਗਿਆ, ਉਹਨੂੰ ਵੀ ਇਹ ਠੀਕ ਕਰ ਦਿੰਦਾ ਥੋੜ੍ਹੇ ਦਿਨਾਂ 'ਚ ਹੀ।
ਹੂੰ। ਅੱਛਾ।
ਔਰ ਇਹਦੇ ਨਾਲ ਕੀ ਹੁੰਦਾ, ਅਲਸਰ ਹੋ ਜਾਣ ਪੇਟ ਦੇ, ਉਹ ਵੀ ਠੀਕ ਕਰਦਾ ਇਹ।
ਇਹ ਕਿੰਨਾ ਕੁ ਮਹਿੰਗਾ?
ਇਹ 10,000 ਰੁਪਏ ਕਿਲੋ ਹੈ, ਇਹ ਵੀ ਬਹੁਤ ਘੱਟ ਨਿਕਲਦਾ।
ਕਿਉਂਕਿ ਨਿਕਲ ਇਹਦਾ ਟੇਸਟ ਵੀ ਅਲੱਗ ਹੈ, ਇਹਦਾ ਕਲਰ ਵੀ ਅਲੱਗ ਹੈ ਸਾਰੇ ਹਨੀ ਨੂੰ।
ਇਹ ਸਭ ਤੋਂ ਮੰਗਿਆ ਵੱਧ ਜਾ ਰਿਹਾ ਆ, ਸਭ ਤੋਂ ਵੱਧ ਵਿਕਦਾ।
ਹਾਂ, ਇੱਕ ਕਿਉਂਕਿ ਪੇਟ ਦੀਆਂ ਬਿਮਾਰੀਆਂ ਇੰਨੀਆਂ ਇੰਨੀਆਂ ਅਸੀਂ ਗਲਤ ਖਾ ਰਹੇ ਹਾਂ, ਇੰਨਾ ਇੰਨਾ ਬਾਹਰ ਲੋਕ ਖਾ ਰਹੇ ਨੇ, ਪੇਟ ਦੀਆਂ ਸਭ ਨੂੰ ਪ੍ਰੋਬਲਮ ਹੋ ਰਹੀ ਆ।
ਆ 10,000 ਵਾਲਾ ਸਭ ਤੋਂ ਵੱਧ ਵਿਕ ਰਿਹਾ ਹਨਾ?
ਇਹਦਾ ਕਾਰਨ ਹੀ ਇਹੀ ਹੈ ਕਿ ਇਹਦਾ ਵਿਕਣ ਦਾ ਕਾਰਨ ਹੀ ਹੈ ਕਿ ਪੇਟ ਨੂੰ ਠੀਕ ਰੱਖਦਾ ਹੈ।
ਅੱਛਾ ਜੀ।
ਪੇਟ ਦੀਆਂ ਬਿਮਾਰੀਆਂ ਨੂੰ ਠੀਕ ਰੱਖਣ 'ਚ ਬਹੁਤ ਵਧੀਆ ਇਹ ਚੀਜ਼ ਹੈ।
ਹੋਰ ਕੋਈ ਦਿਮਾਗ ਦੀ ਕੋਈ ਯਾਦਾਸ਼ਤ ਵਧਾਉਣ ਵਾਲਾ ਹੋਵੇ ਕੋਈ?
ਉਹ ਕਸ਼ਮੀਰ ਗੋਲਡ ਹਨੀ ਹੈ ਜੀ ਇਹ ਵਾਲਾ।
ਆਹ ਲਿਆਓ ਦਿਖਾਓ।
ਇਹ ਆ, ਇਹ ਨਰਵਸ ਸਿਸਟਮ ਤੇ ਕੰਮ ਕਰਦਾ ਇਹ।
ਆਹਾ।
ਹਾਂ, ਇਹ ਨਰਵਸ ਸਿਸਟਮ ਤੇ ਕੰਮ ਕਰਦਾ, ਬਹੁਤ ਵਧੀਆ ਕੰਮ ਕਰਦਾ, ਰਿਲੈਕਸ ਰੱਖਦਾ ਬਿਲਕੁਲ ਹੀ। ਅੱਜ ਦੀ ਜਿਹੜੀ ਜ਼ਿੰਦਗੀ ਆ ਭੱਜ ਦੌੜ ਵਾਲੀ, ਉਹਦੇ ਲਈ ਬੈਸਟ ਹਨੀ ਹੈ ਇਹ।
ਲਿਓ, ਹੋਰ ਹੋਰ ਦੱਸੋ ਮੈਨੂੰ, ਹੋਰ ਕੋਈ ਹਨੀ ਤੋਂ ਬਣਿਆ ਕੋਈ ਪ੍ਰੋਡਕਟ ਹੋਵੇ ਤੁਹਾਡੇ ਕੋਲੇ ਕੋਈ?
ਇੱਕ ਬੀ ਪੋਲਨ ਹੁੰਦੀ ਆ।
ਜੀ।
ਇਹ ਹਾਈ ਪ੍ਰੋਟੀਨ ਡਾਈਟ ਆ ਕੁਦਰਤੀ। ਇਹ ਵੀ ਹਾਰਮੋਨਸ ਤੇ ਕੰਮ ਕਰਦੀ ਆ, ਥਾਇਰਾਇਡ ਨੂੰ ਠੀਕ ਰੱਖਣ 'ਚ ਕੰਮ ਕਰਦੀ ਆ ਇਹ। ਗਠੀਏ ਨੂੰ ਠੀਕ ਰੱਖਦੀ ਆ ਇਹ। ਜਿਹੜੇ ਖਾਸ ਕਰਕੇ ਲੇਡੀਜ਼ ਨੇ ਜਿਹੜੀ ਜਦੋਂ ਉਹਨਾਂ ਨੂੰ PCOD ਦੀ ਅੱਜਕੱਲ ਪ੍ਰੋਬਲਮ ਬਹੁਤ ਹੋ ਰਹੀ ਆ, ਉਹ ਤੇ ਇਹ ਬਹੁਤ ਮਤਲਬ ਵਧੀਆ ਕੰਮ ਕਰਦੀ ਹੈ, ਕਿਉਂਕਿ ਇਹ ਥੋੜੀ ਮਾਤਰਾ 'ਚ ਲੈਣ ਨਾਲ ਹੀ ਉਹਨਾਂ ਨੂੰ ਜਿਹੜੀ ਡਿਸਟਰਬੈਂਸ ਰਹਿੰਦੀ ਹੈ ਇੱਕ ਲੇਡੀਜ਼ ਨੂੰ, ਅੱਗੇ ਜਾ ਕੇ ਕੀ ਹੁੰਦਾ, ਬੱਚਿਆਂ ਨੂੰ ਜਦੋਂ ਸ਼ੁਰੂ ਹੁੰਦੀ ਆ ਉਹਨਾਂ ਨੂੰ PCOD ਦੀ ਪ੍ਰੋਬਲਮ ਹੁੰਦੀ ਆ। ਜਦੋਂ 40 ਸਾਲ ਦੀ ਉਮਰ ਹੋ ਜਾਂਦੀ ਆ, ਉਦੋਂ ਇਹਨਾਂ ਨੂੰ ਪ੍ਰੋਬਲਮ ਹੁੰਦੀ ਆ ਬ੍ਰੈਸਟ ਕੈਂਸਰ ਔਰ ਯੂਟਰਸ ਕੈਂਸਰ। ਉਸ ਤੋਂ ਇਹ ਬਚਾਉਣ 'ਚ ਬੜੀ ਹੈਲਪ ਕਰਦਾ, ਮਤਲਬ ਉਸ ਚੀਜ਼ ਤੋਂ ਪਰਾਂ ਰੱਖਦਾ ਇਹ। ਇਹ ਬਹੁਤ ਵਧੀਆ ਚੀਜ਼ ਹੈ, ਇਹ ਹਰ ਲੇਡੀਜ਼ ਨੂੰ ਖਾਣੀ ਚਾਹੀਦੀ ਹੈ।
ਇਹ ਦਾਣੇ ਹੀ ਖਾਣੇ ਆ ਕੁਛ?
ਦਾਣੇ ਨਹੀਂ ਜੀ, ਇਹ ਖਾਲੀ ਪੇਟ ਨਹੀਂ ਖਾਣੇ, ਸਿਰਫ ਖਾਣਾ ਖਾਣ ਤੋਂ ਬਾਅਦ ਜਦੋਂ ਮਰਜ਼ੀ ਖਾ ਲਓ, ਪਾਣੀ ਨਾਲ ਲੈ ਲਓ, ਮੈਲਟ ਹੋ ਜਾਂਦਾ। ਪਰਾਗ ਹੈ ਇਹ।
ਕਿੰਨੇ ਕਿੰਨੇ?
5 ਗ੍ਰਾਮ, 7 ਗ੍ਰਾਮ ਬਸ।
ਅੱਛਾ, ਵੀ ਐ ਨਹੀਂ ਚਮਚਾ ਭਰ ਕੇ ਖਾਣਾ?
ਨਹੀਂ ਨਹੀਂ ਨਹੀਂ।
ਇਹਦੇ ਉੱਤੇ ਲਿਖਿਆ ਬੀ।
ਹਾਂ, ਬੀ ਪੋਲਨ, ਪੋਲਨ ਗ੍ਰੇਨਸ
ਹੈਗੇ ਵਿੱਚ ਇਹਦੇ ਆਹ ਦਾਣੇ ਜੇ ਆ?
ਹਾਂ, ਦਾਣੇ ਨੇ ਇਹ। ਇਹਨੂੰ ਬਾਲ ਵਾਂਗੂ ਬਣਾ ਲੈਂਦੇ, ਅਸੀਂ ਬਾਲ ਕਹਿ ਦਿੰਦੇ ਇਹਨੂੰ।
ਜੀ।
ਇਹ ਬਣਾ ਲਈਦਾ, ਦਾਣੇ ਇਕੱਠੇ ਕਰ ਲੈਂਦੀ ਆ। ਐਕਚੁਅਲੀ ਉਹਦੇ ਬੱਚਿਆਂ ਦੀ ਖੁਰਾਕ ਆ, ਮੱਖੀ ਦੇ ਬੱਚਿਆਂ ਦੀ ਖੁਰਾਕ ਆ ਇਹ।
ਅੱਛਾ।
ਪਰ ਅਸੀਂ ਕੱਢ ਲੈਂਦੇ ਹਾਂ, ਥੋੜਾ ਜਿਹਾ ਕੱਢਦੇ ਆ, ਬਹੁਤ ਰੇਅਰ ਹੈ ਇਹ ਵੀ ਨਿਕਲਦਾ।
ਅੱਛਾ।
ਟਰੈਕ ਲਾ ਕੇ ਕੱਢ ਲੈਂਦੇ ਹਾਂ, ਪਰ ਇਹ ਬਹੁਤ ਬੈਨੀਫਿਟ ਆ, ਹਰ ਇੱਕ ਬੰਦੇ ਨੂੰ ਖਾਣਾ ਚਾਹੀਦਾ ਹੈ।
ਇਹ ਜਦੋਂ ਉਹ ਫੁੱਲਾਂ ਦੇ ਵਿੱਚ ਬੈਠਦੀ, ਉਹ ਜਿਹੜੇ ਪਰਾਗ ਉਹ ਪਰਾਗ ਉਹਦੇ ਪੈਰਾਂ ਨੂੰ ਲੱਗ ਜਾਂਦੇ ਜਿਹੜੇ।
ਪਰਾਗ ਨੇ ਉਹ ਨੇ ਉਹ ਇਕੱਠੇ ਕਰ ਲੈਂਦੀ ਆ ਇਦਾਂ ਜਦੋਂ ਜਾਂਦੀ ਆ ਉਹਦੇ ਪੈਰਾਂ ਨੂੰ।
ਇਹ ਗੱਲਬਾਤ ਆ, ਐ ਐ ਹੌਲੀ ਹੌਲੀ ਗੱਲ ਸਮਝ ਆਉਂਦੀ ਹੈ।
ਇਹ ਹਨੀ ਤੋਂ ਹੀ ਬਣੇ ਹੋਏ ਸਾਡੇ ਮੁਰੱਬੇ ਨੇ।
ਜੀ।
ਜਿਵੇਂ ਹਨੀ ਇਹ ਕਰੌਂਦਾ।
ਜੀ।
ਕਰਾਉਂਦੇ, ਇਹਨਾਂ ਦੇ ਵਿੱਚ ਇੱਕ ਹੀ ਹਨੀ ਪੈਂਦਾ, ਕਸ਼ਮੀਰ ਗੋਲਡ, ਜਿਹੜਾ ਸ਼੍ਰੀਨਗਰ ਦੀ ਜੜੀ ਬੂਟੀਆਂ ਦਾ ਸ਼ਹਿਦ ਆ।
ਜੀ।
ਇਹ 'ਚ ਅਸੀਂ ਕੋਈ ਚੀਨੀ ਜਾਂ ਕੋਈ ਹੋਰ ਮਿੱਠਾ ਨਹੀਂ ਪਾਉਂਦੇ, ਸਿਰਫ ਹਨੀ ਪਾਉਂਦੇ ਆ ਵੀ ਮਿੱਠੇ ਲਈ। ਇਹਦਾ ਕੰਮ ਇਹ ਹੈ ਜੀ, ਬਲੌਕੇਜ ਖੋਲਦਾ ਹੈ। ਦੋ ਤਰ੍ਹਾਂ ਦੀ ਜਿਹੜੀ ਬਲੌਕੇਜ ਹੁੰਦੀ ਹੈ, ਇੱਕ ਇੰਟਰਨਲ ਬਲੌਕੇਜ ਹੁੰਦੀ ਹੈ ਬਲੱਡ 'ਚ, ਇੱਕ ਹੁੰਦੀ ਆ ਬਲੌਕੇਜ ਪੇਟ ਦੀਆਂ ਆਂਤਾਂ 'ਚ। ਇਹ ਦੋਨਾਂ ਨੂੰ ਸਾਫ਼ ਕਰਦਾ, 8-10 ਦਿਨਾਂ 'ਚ ਰਿਜ਼ਲਟ ਵੀ ਦੇ ਦਿੰਦਾ ਹੈ।
ਜੀ।
ਇਹਦਾ ਬਹੁਤ ਫਾਇਦੇ ਨੇ ਇਹਦੇ ਵੀ।
ਅੱਛਾ, ਤੇ ਕੋਈ ਜਿਹੜਾ ਕੋਈ ਪੇਟ ਦੇ ਪੂਟ ਦੇ ਰੋਗਾਂ
ਪੇਟ ਦੇ ਜਿਹੜੇ ਹਰੜ ਗ੍ਰੰਥਾਂ 'ਚ ਵੀ ਲਿਖੀ ਗਈ ਵੀ ਪੇਟ ਲਈ ਜਿਹੜੀ ਆ ਉਹ ਪੇਟ ਨੂੰ ਸਾਫ਼ ਕਰਨ 'ਚ ਬਹੁਤ ਵਧੀਆ ਰਹਿੰਦੀ ਹੈ। ਕਬਜ਼ ਰਹਿੰਦੀ ਹੈ ਜਿਹਨਾਂ ਲੋਕਾਂ ਨੂੰ, ਕਬਜ਼ੀ ਦੂਰ ਕਰਨ 'ਚ ਇਹ ਰਹਿੰਦੀ ਹੈ। ਇਹਦੇ ਨਾਲ ਹਨੀ ਵੀ ਹੈ, ਉਹਦੇ ਨਾਲ ਪੇਟ ਹੋਰ ਸਾਫ਼ ਰਹਿੰਦਾ।
ਇੱਕ ਇਹ ਹੁੰਦਾ ਬੈਂਬੂ, ਕੱਚੇ ਬਾਂਸ ਦਾ ਮੁਰੱਬਾ ਇਹ।
ਜੀ।
ਇਹਦਾ ਟੇਸਟ ਬਹੁਤ ਵਧੀਆ, ਇਹਦੇ ਵਿੱਚ ਇਹਦਾ ਪਾਣੀ ਵੀ ਹੁੰਦਾ ਜਿਹੜਾ ਨਾਰੀਅਲ ਪਾਣੀ ਨਾਲੋਂ 80 ਗੁਣਾ ਜ਼ਿਆਦਾ ਵਧੀਆ ਹੁੰਦਾ।
ਜੀ। ਅੱਛਾ
ਤੇ ਇਹ ਬਲੱਡ ਸੈੱਲ ਨਹੀਂ ਘਟਣ ਦਿੰਦਾ, ਵਾਈਟ ਜਿਹੜੇ ਸੈੱਲ ਹੁੰਦੇ ਨੇ।
ਜੀ।
ਬੱਚਿਆਂ ਦੀ ਹਾਈਟ ਵਧਾਉਣ 'ਚ ਇਹ ਬਹੁਤ ਜ਼ਿਆਦਾ ਵਧੀਆ ਕੰਮ ਕਰਦਾ ਹੈ, ਸਪੈਸ਼ਲੀ ਉਹ।
ਜੀ। ਅੱਛਾ, ਇਹ ਵੀ ਹਨੀ 'ਚ ਹੀ ਬਣਿਆ?
ਇਹ ਵੀ ਹਨੀ 'ਚ। ਇੱਕ ਅਸੀਂ ਇਹ ਬਣਾਉਂਦੇ ਆ ਹਨੀ ਨਟਸ।
ਜੀ।
ਇਹਦੇ ਵਿੱਚ ਵੀ ਉਹੀ ਹਨੀ ਪੈਂਦਾ। ਇਹ ਇੱਕ ਤਾਂ ਇਹ ਡਾਈਟ ਆ, ਪ੍ਰੋਟੀਨ ਡਾਈਟ ਆ।
ਜੀ।
ਤੁਸੀਂ ਕਿਤੇ ਟਰੈਵਲ ਕਰ ਰਹੇ ਹੋ, ਨਾਲ ਰੱਖ ਲਓ, ਖਾ ਲਓ, ਤੁਹਾਨੂੰ ਭੁੱਖ ਨਹੀਂ ਲੱਗਦੀ ਛੇਤੀ।
ਜੀ। ਹੂੰ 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 ਹੂੰ।
ਦੂਸਰਾ ਇਹ ਕੀ ਹੈ ਜੀ, ਇਹ ਕਰੰਚੀ ਦੇ ਕਰੰਚੀ ਰਹੂਗਾ, ਜੇ ਤੁਸੀਂ ਜਿੰਨਾ ਮਰਜ਼ੀ ਟਾਈਮ ਬਾਅਦ ਖਾ ਲਓ, ਇਹ ਐ ਨਹੀਂ ਵੀ ਸਲਾਬੇ ਹੋ ਜਾਣਗੇ ਜਾਂ ਕੁਛ ਹੋਣਾ। ਕਰੰਚੀ ਟੇਸਟ ਬੜਾ ਵਧੀਆ ਇਹਦਾ।
ਅੱਛਾ ਜੀ।
ਇਹ ਵੀ ਇੱਕ ਸੁਪਰ ਡਾਈਟ ਆ, ਜਿੰਮ ਲਈ ਖਾ ਸਕਦੇ, ਜਿੰਮ ਕਰ ਰਿਹਾ ਜਿਹੜਾ ਬੰਦਾ ਉਹਦੇ ਲਈ।
ਹੂੰ। ਇਹ ਛੋਟੀਆਂ ਛੋਟੀਆਂ ਪੈਕਿੰਗਾਂ, ਇਹ ਤਾਂ ਵੱਡੀ ਪੈਕਿੰਗ ਚਾਹੀਦੀ ਸੀਗੀ
ਅੱਗੇ ਵੱਡੀ ਵੀ ਕਰ ਰਹੇ ਹਾਂ, ਸ਼ਾਇਦ ਕਰ ਦਾਂਗੇ ਹੁਣ ਅੱਗੇ।
ਜੀ। ਇੱਧਰਲੇ ਪਾਸੇ ਹਨੀ ਆ ਗਏ ਆ,
ਇਹ ਹਨੀ ਨਹੀਂ, ਸਾਰੇ ਸਾਡੇ ਕੋਲੇ 12-13 ਤਰ੍ਹਾਂ ਦੇ ਹਨੀ।
ਤੇ ਆ ਕੋਈ ਸਪੈਸ਼ਲ ਹੈ ਕਿ ਉਹ
ਇਹ ਸਾਡੇ ਗਿਫਟ ਨੇ ਜੀ, ਇਹ ਗਿਫਟ ਪੈਕ ਆ ਜਿਹੜੇ ਹਰ ਫੰਕਸ਼ਨ ਲਈ ਬਣਵਾਉਂਦੇ ਨੇ ਲੋਕ, ਬਰਥਡੇ ਲਈ, ਵਿਆਹ ਸ਼ਾਦੀਆਂ ਲਈ ਜਿਵੇਂ ਦਿੰਦੇ ਨੇ ਜਾਂ।
ਅੱਛਾ, ਲੋਕ ਐਵੇਂ ਗਿਫਟ ਦਿੰਦੇ ਆ ਬਰਥਡੇ ਤੇ, ਇਸ ਤਰ੍ਹਾਂ ਦੇ ਗਿਫਟ ਦਿੰਦੇ ਆ?
ਹਾਂਜੀ ਹਾਂ,
ਉਹ ਦੇਖ ਡੱਬਾ।
ਅੱਛਾ ਅੱਛਾ, ਜੇ ਕੋਈ
ਗਿਫਟ ਲੈਂਦੇ ਨੇ। ਉਹ ਉਧਰ ਇੱਧਰ ਆ ਗਿਆ।
ਡੱਬੇ ਬਹੁਤ ਸੋਹਣੇ ਆ।
ਡੱਬੇ ਡੁੱਬੇ ਤਾਂ ਹੀ ਇੰਨੇ ਸੋਹਣੇ ਬਣਾਏ ਆ। ਬਾਈ ਚਾਂਸ ਕਿਸੇ ਤੁਸੀਂ ਕਿਸੇ ਅਫੀਸਰ ਨੂੰ ਕਿਸੇ, ਹਨਾ?
ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਸਾਰਾ ਕੁਝ ਹੈ। ਇਹਦੇ ਵਿੱਚ ਹਨੀ ਨਟਸ ਵੀ ਹੈ, A2 Sahiwal ਘੀ ਵੀ ਹੈ, ਜਿਹੜਾ ਸਾਡਾ ਘੀ ਸਪੈਸ਼ਲ ਹੁੰਦਾ।
ਅੱਛਾ, ਇਹ ਪੈਕੇਜ ਹੀ ਬਣਾਇਆ ਹੋਇਆ।
ਇਹਦੇ ਵਿੱਚ ਮੁਰੱਬੇ ਵੀ ਨੇ, ਇਹਦੇ ਵਿੱਚ ਹਨੀ ਵੀ ਆ, ਇਹਦੇ ਵਿੱਚ ਗੁਲਾਕੰਦ ਵੀ ਹੁੰਦੀ ਆ, ਇਹਦੇ ਵਿੱਚ ਸਾਰਾ ਕੁਝ ਹੈ ਟੋਟਲੀ।
ਇਹ ਪ੍ਰੀਤ, ਉਦੋਂ ਲੀਡਰਾਂ ਲੂਡਰਾਂ ਨੂੰ ਗਿਫਟ ਗੁਫਟ ਆਏ ਜਾਂਦੇ ਆ, ਇਹ ਜਿਹੀ ਤਕੜੀ ਚੀਜ਼, ਹਨਾ?
ਹਾਂਜੀ, ਗਿਫਟ ਪਰਪਸ ਲਈ ਵਧੀਆ, ਹੈਲਦੀ ਆ, ਕਿਉਂਕਿ ਅੱਜ ਕੱਲ੍ਹ ਮਠਾਈਆਂ ਖਾਣ ਤੋਂ ਲੋਕ ਪਰਹੇਜ਼ ਕਰਦੇ ਨੇ।
ਹੂੰ। ਯਾਰ ਆਹਾ ਮੈਨੂੰ ਇਹਦੇ ਬਾਰੇ ਜਾਣਕਾਰੀ ਦੇ ਭਾਈ ਸੰਜੀਵ,
ਇਹ ਸਾਡਾ A2 Sahiwal ਘੀ ਆ, ਸਾਹੀਵਾਲ ਗਊ ਦਾ ਜਿਹੜਾ ਘੀ ਦੁੱਧ ਤੋਂ ਤਿਆਰ ਹੋਇਆ ਹੋਇਆ।
ਕੀ ਆ? ਜੀ
ਜਿਵੇਂ ਪੁਰਾਣੇ ਜ਼ਮਾਨੇ ਵਿੱਚ ਆਪਾਂ ਨਾ ਦਹੀਂ ਜਮਾ ਕੇ ਮੱਖਣ ਕੱਢਦੇ ਹੁੰਦੇ ਸੀ, ਫਿਰ ਘੀ ਬਣਾਉਂਦੇ ਸੀ, ਉਵੇਂ ਬਣਾਉਂਦੇ ਆ।
ਜੀ ਜੀ
ਇਹ ਔਰਗੈਨਿਕ ਖਾਂਦੀਆਂ ਨੇ ਸਾਰੀਆਂ ਜਿਹੜੀਆਂ ਗਊਆਂ ਨੇ।
ਜੀ
ਇਹਦਾ ਜਿਹੜਾ ਦੁੱਧ ਆਉਂਦਾ ਉਹ ਸਭ ਤੋਂ ਵਧੀਆ ਦੁੱਧ ਹੁੰਦਾ। ਜਿੰਨੀ 26 ਤਰ੍ਹਾਂ ਦੀਆਂ ਦੇਸੀ ਗਊਆਂ ਨੇ, ਉਹਦੇ ਵਿੱਚ ਸਭ ਤੋਂ ਵਧੀਆ ਦੁੱਧ ਇਹਦਾ ਸਾਹੀਵਾਲ ਦਾ ਹੁੰਦਾ।
ਜੀ ਜੀ।
ਤੇ A2 ਦਾ ਮਤਲਬ ਕੀ ਹੁੰਦਾ? A2 ਇੱਕ ਫੈਟ ਹੁੰਦੀ ਆ ਤੇ ਇਹਦੇ ਦੇਸੀ ਗਊ ਦੇ ਦੁੱਧ 'ਚ ਜਿਹੜੀ ਹੈਗੀ ਆ ਇਹ।
ਅੱਛਾ, ਆਹਾ A2 Sahiwal cow ਘੀ ਜੀ।
ਹਾਂਜੀ ਹਾਂ, ਇਹ ਇਸ ਕਰਕੇ ਕਿਉਂਕਿ ਇਸ ਕਰਕੇ ਇਹਦੀ ਵੈਲਿਊ ਆ।
ਜੀ
ਜਿਹੜੀ A2 fat ਆ ਉਹਦੇ ਵਿੱਚ ਓਮੈਗਾ 3, 6, 9 ਤਿੰਨ ਤਰ੍ਹਾਂ ਦੇ ਓਮੈਗਾ ਹੁੰਦੇ ਨੇ, ਜਿਹੜੇ ਸਾਡਾ ਬੈਡ ਕੋਲੇਸਟ੍ਰੋਲ ਨੂੰ ਨਹੀਂ ਬਣਨ ਦਿੰਦਾ, ਗੁੱਡ ਕੋਲੇਸਟ੍ਰੋਲ ਹੀ ਬਣਾਉਂਦਾ ਇਹ।
ਜੀ ਜੀ ਜੀ
ਇਸ ਕਰਕੇ ਸਾਡਾ ਹਾਰਟ ਸਹੀ ਰਹਿੰਦਾ। ਫਿਰ ਇਸ ਦੇ ਵਿੱਚ ਵਿਟਾਮਿਨ A ਆ, D ਆ, K ਆ, ਜਿਹੜੇ ਹੱਡੀਆਂ ਨੂੰ ਮਜ਼ਬੂਤ ਰੱਖਦਾ, ਅੱਖਾਂ ਲਈ ਵਧੀਆ ਇਹ।
ਜੀ
ਜਿਹਨੂੰ ਕਿਸੇ ਨੂੰ ਮਾਈਗ੍ਰੇਨ ਹੋਵੇ ਤੇ ਇਹਦੀ ਐਦਾਂ ਸਮੈਲ ਲੈ ਕੇ ਇਹਦੀ ਮਾਲਿਸ਼ ਕਰਕੇ ਉਹਦੇ ਲਈ ਬਹੁਤ ਵਧੀਆ ਇਹ।
ਜੀ
ਅਰੇ ਇਹ ਤੇ ਕੋਈ ਫਰਾਈਡ ਚੀਜ਼ ਵੀ ਬਣਾ ਕੇ ਦੇਖ ਲਓ, ਇਹ ਹੈਵੀ ਨਹੀਂ ਹੁੰਦਾ ਬਿਲਕੁਲ, ਖਾਣ 'ਚ ਲਾਈਟ ਹੁੰਦਾ, ਬਹੁਤ ਜ਼ਿਆਦਾ ਵਧੀਆ ਹੁੰਦਾ ਇਹ।
ਜੀ ਜੀ।
ਕਿਉਂਕਿ ਬਾਜ਼ਾਰ ਦੇ ਵਿੱਚ ਜਿਹੜਾ ਘੀ ਮਿਲ ਰਿਹਾ ਉਹ ਅਲਟਰੇਸ਼ਨ ਵਾਲਾ ਹੀ ਮਿਲਦਾ, ਸਾਰਾ ਮਿਲਾਵਟ ਵਾਲਾ ਜਿਹੜਾ ਹੈਗਾ।
ਤੁਸੀਂ ਦੇਖੋ ਵੀ ਜਿਹੜਾ ਨਾ ਦੇਸੀ ਘਿਓ ਆ, ਉਹਨੂੰ ਸਰਕਾਰ ਵੱਲੋਂ ਜਦੋਂ ਆਪਾਂ ਬ੍ਰਾਂਡ ਕਰਾਉਂਦੇ ਆ, ਹਨਾ, ਤਾਂ ਉਹਦੇ ਉੱਤੇ ਮਿਲਕ ਫੈਟ ਨਹੀਂ ਲਿਖ ਸਕਦੇ ਜਿਹੜੇ ਜਦੋਂ ਤੁਸੀਂ ਉਹਦੀ ਮੈਨੂਫੈਕਚਰਿੰਗ ਦੇਖੋਗੇ ਤਾਂ ਉਹ ਪਾਮ ਆਇਲ ਲਿਖਿਆ ਹੁੰਦਾ ਉਹਨਾਂ ਦਾ, ਭਾਵੇਂ ਕਹਿ ਕੇ ਦੇਸੀ ਕਹਿ ਪੈ ਕੇ ਭਾਵੇਂ ਦੇਸੀ ਵੇਚੀ ਜਾਂਦੇ ਹੁੰਦੇ, ਉਹਨਾਂ ਦਾ ਪਾਮ ਆਇਲ ਲਿਖਿਆ ਹੁੰਦਾ, ਕਿਉਂਕਿ ਉਹ ਆਹ ਮਿਲਕ ਫੈਟ ਨਹੀਂ ਲਿਖ ਸਕਦੇ ਸਰਕਾਰੀ ਤੌਰ ਤੇ।
ਹਾਂਜੀ, ਉਹ ਪੰਜ, ਹਾਂ,
ਜਦੋਂ ਤੁਸੀਂ ਆਪਦੇ ਬ੍ਰਾਂਡ ਦੇ ਉੱਪਰ ਮਿਲਕ ਫੈਟ ਨਹੀਂ ਲਿਖ ਸਕਦੇ ਜਿੰਨਾ ਚਿਰ ਉਹ ਸਹੀ ਨਹੀਂਗਾ, ਹਨਾ ਬਾਈ?
ਉਹ ਫਿਰ ਉਹ ਹਾਂਜੀ, ਉਹ ਕਿਉਂਕਿ ਆਪਣਾ ਤਾਂ ਸਰਕਾਰ ਵੱਲੋਂ ਜਿਹੜਾ ਲਾਇਸੈਂਸ ਹੁੰਦਾ, ਫੂਡ ਸੇਫਟੀ ਲਾਇਸੈਂਸ, ਉਹ ਵੀ ਆਪਣਾ ਉੱਪਰ ਹੀ ਦਿੱਤਾ ਹੋਇਆ ਸਾਰਾ ਕੁਝ, ਇੱਦਾਂ ਸਾਰਾ ਰਜਿਸਟਰਡ ਹੈਗਾ ਆਪਣੇ ਨੈਸ਼ਨਲ ਜਿਹੜਾ।
ਐਵੇਂ ਨਾ ਇਹ ਸਰਕਾਰ ਦਾ ਇੱਕ ਬ੍ਰਾਂਡ ਨੂੰ ਰਜਿਸਟਰਡ ਕਰਾਉਂਦਾ ਇਕੱਲੀ ਸੀ ਜੀ। ਜੀ। ਇਹ ਕੀ ਭਾਅ ਦਾ ਹੈ ਬਾਈ?
ਇਹ 2500 ਰੁਪਏ ਲੀਟਰ ਹੈ ਜੀ, ਕਿਉਂਕਿ ਬਹੁਤ 25, 24, 25 ਲੀਟਰ ਤੋਂ ਦੁੱਧ ਤੋਂ 1 ਲੀਟਰ ਘੀ ਬਣਦਾ। ਇਸ ਕਰਕੇ ਜੇ ਅਸੀਂ ਲੋਕਲ ਪੰਜਾਬ ਦੀ ਵੀ ਗੱਲ ਕਰੀਏ ਤਾਂ 100 ਰੁਪਏ ਲੀਟਰ ਦਾ ਦੁੱਧ ਮਿਲਦਾ।
ਅੱਛਾ ਜੀ, 100 ਰੁਪਏ ਕਿੱਲੋ ਤਾਂ ਸਾਹੀਵਾਲ ਦਾ ਦੁੱਧ ਹੈ।
ਹਾਂ, ਇਹ ਤਾਂ ਕਰਕੇ ਮਹਿੰਗਾ ਰੇਟ ਬਹੁਤ ਜ਼ਿਆਦਾ ਮਾਤਰਾ 'ਚ ਨਹੀਂ ਬਣਦਾ ਜੀ, ਤਾਂ ਕਰਕੇ ਵੀ ਉਹ ਹੈ।
ਹਾਂ। ਹੂੰ ਹੂੰ ਤੁਸੀਂ ਇਹ ਦੇਖੋ ਕਿ ਤਕੜੇ ਬੰਦੇ ਵੀ ਐਵੇਂ ਤਕੜੇ ਰਹਿੰਦੇ ਆ, ਐਵੇਂ ਲੱਗਦਾ ਹੁੰਦਾ ਵੀ ਫਲਾਨਾ ਹਰਭਜਨ ਮਾਨ ਵੀ ਜਵਾਕਾਂ ਵਰਗਾ ਪਿਆ। ਅਸੀਂ ਨਿਆਣੇ ਹੁੰਦੇ ਤੋਂ ਦੇਖਦੇ ਆ, ਇਹੋ ਜਿਹੀਆਂ ਖੁਰਾਕਾਂ ਖਰੂਕਾਂ ਖਾਂਦੇ ਆ ਉਹ। ਆਹਾ ਕੀ ਆ ਬਈ? ਹੂੰ
ਇਹ ਸਰ੍ਹੋਂ ਦਾ ਤੇਲ ਆ ਜੀ, ਇਹ ਕੱਚੀ ਘਾਣੀ ਦਾ, ਪ੍ਰੋਪਰ ਕੱਚੀ ਘਾਣੀ ਦਾ ਮਤਲਬ ਹੁੰਦਾ ਕੋਲਡ ਪ੍ਰੈਸ ਹੈ ਇਹ, ਜਿਹੜਾ ਬਿਲਕੁਲ ਸਲੋ ਲੱਕੜ ਦੇ ਵਾਲੇ, ਹਾਂ,
ਹੂੰ ਜੀ। ਉਹ ਜਿਵੇਂ ਬਲਦਾਂ ਜਾਂ ਨਾ ਐ ਐ ਐ ਗੇੜਾ ਜਿਹਾ ਦੇ ਕੇ। ਹਾਂ
ਕੋਲੂ ਨਾਲ ਕੱਢਿਆ ਹੋਇਆ। ਇਹਦੇ ਵਿੱਚ ਇਹਦੇ ਜਿਹੜੇ ਗੁਣ ਨੇ ਉਹ ਵਿੱਚ ਹੀ ਰਹਿੰਦੇ ਨੇ ਤੇਲ ਦੇ, ਉਹ ਖਤਮ ਨਹੀਂ ਹੁੰਦੇ।
ਹਾਂ, ਉਹ ਪਿਸਣ ਤੋਂ ਬਾਅਦ ਮਤਲਬ ਹੂੰ ਹੂੰ
ਹਾਂ, ਪਿਸਣ ਤੋਂ ਬਾਅਦ ਗਰਮ ਨਹੀਂ ਹੁੰਦਾ ਕਿਉਂਕਿ ਰਗੜਦੇ ਇਹ 'ਚ ਸਮੈਲ ਨਹੀਂ, ਇਹਦੀ ਚਿਕਨਾਹਟ ਬਹੁਤ ਘੱਟ ਆ ਇਹਦੇ ਵਿੱਚ। ਹਾਂ, ਇਹ ਕਾਲੀ ਸਰ੍ਹੋਂ ਦਾ, ਇਹ ਪੀਲੀ ਸਰ੍ਹੋਂ ਦਾ।
ਅੱਛਾ ਜੀ, ਆਹ ਪੀਲੀ ਸਰੋਂ ਦਾ ਆ ਗਿਆ
ਹਾਂ, ਇਹ ਬੇਗੂਸਰਾਏ ਦੀ, ਬਿਹਾਰ ਤੇ ਇੱਕ ਜਗ੍ਹਾ ਬੇਗੂਸਰਾਏ, ਉੱਥੇ ਦੀ ਸਰ੍ਹੋਂ ਦਾ ਤੇਲ ਹੈ, ਸਭ ਤੋਂ ਵਧੀਆ ਸਰ੍ਹੋਂ ਮੰਨੀ ਜਾਂਦੀ ਆ।
ਜੀ। ਅੱਛਾ ਜੀ।
ਇਹਦਾ ਮਤਲਬ ਆਮ ਜਿਹੜਾ ਲੋਕ ਦੇਸੀ ਘੀ ਖਾ ਰਹੇ ਨੇ ਉਹਦੇ ਨਾਲੋਂ ਵਧੀਆ ਤਾਂ ਇਹ ਤੇਲ ਆ।
ਹੂੰ ਹੂੰ ਤੇ ਆਹ ਕੀ ਆ, ਪੰਜੀਰੀ ਆ? ਆਹ ਸੰਜੀਵ ਭਾਈ ਪੰਜੀਰੀ ਆ?
ਇਹ ਪੰਜੀਰੀ ਹੈ ਜੀ, ਇਹ ਵੈਦਿਕ ਪੰਜੀਰੀ ਆ। ਮਤਲਬ ਜਿਹੜੀ ਅਸੀਂ ਘਰੇ ਬਣਾਉਂਦੇ ਆ ਪੰਜੀਰੀ, ਉਹ ਸਿਰਫ ਆਟਾ ਤੇ ਘੀ ਹੁੰਦਾ ਜੀ ਉਹਦੇ ਵਿੱਚ।
ਅੱਛਾ ਜੀ ਜੀ। ਹੂੰ
ਇਹ ਵੈਦਿਕ ਹੈ, ਇਹਦੇ ਵਿੱਚ ਜੜੀਆਂ ਬੂਟੀਆਂ ਪਾਈਆਂ ਹੋਈਆਂ ਨੇ। ਜਿਵੇਂ ਇਹਦੇ ਵਿੱਚ ਪਹਿਲਾਂ ਤਾਂ ਇਹਨੂੰ ਹਲਦੀ, ਆਟੇ ਨੂੰ ਭੁੰਨਦੇ ਹਾਂ ਅਸੀਂ, ਇਹਦੇ ਵਿੱਚ ਹਲਦੀ ਪਾਉਂਦੇ ਹਾਂ, ਦੇਸੀ ਘੀ 'ਚ A2 ਘੀ 'ਚ ਪਾ ਕੇ ਇਹਨੂੰ ਭੁੰਨਦੇ ਹਾਂ।
ਜੀ ਜੀ
ਭੁੰਨਣ ਤੋਂ ਬਾਅਦ ਇਹ 'ਚ ਅਸੀਂ ਜੜੀ ਬੂਟੀਆਂ ਪਾਉਂਦੇ ਹਾਂ, ਜਿਵੇਂ ਸਫੇਦ ਮੁਸਲੀ ਹੋ ਗਈ, ਅਜਵਾਇਣ ਹੋ ਗਈ, ਖਸਖਸ ਹੋ ਗਈ, ਅਸ਼ਵਗੰਧਾ ਹੋ ਗਈ, ਸਾਲਮ ਪੰਜਾ ਹੋ ਗਿਆ, ਗੋਲ ਗੁੱਦ ਹੋ ਗਈ, ਚਾਰੇ ਤਰ੍ਹਾਂ ਦੀਆਂ ਗੂੰਦਾਂ ਹੋ ਗਈਆਂ ਤੇ ਕਾਲੀ ਮਿਰਚ ਹੋ ਗਈ।
ਜੀ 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 ਜੀ।
ਇੱਦਾਂ ਸਾਰੀਆਂ ਜੜੀ ਬੂਟੀਆਂ, 30-35 ਜੜੀ ਬੂਟੀਆਂ ਪਾਉਂਦੇ ਹਾਂ, ਫਿਰ ਇਹ ਬਣਾਉਂਦੇ ਹਾਂ ਤਾਂ ਕਿ ਲੋਕਾਂ ਦੇ ਜਿਹੜੇ ਹੱਡ ਪੈਰ ਜੋੜ ਦੁਖਦੇ ਨੇ ਉਹ ਨਾ ਆਉਣ ਤੇ ਹਾਰਟ 'ਤੇ ਵੀ ਉਹਦੇ ਅਸਰ ਨਾ ਪਵੇ। ਇਸ ਕਰਕੇ ਅਸੀਂ ਇਹ ਵੈਦਿਕ ਪੰਜੀਰੀ ਬਣਾਉਂਦੇ ਹਾਂ, ਜਿਹੜੀ ਆਮ ਘਰੇ ਪੰਜੀਰੀ ਆ ਉਹ ਨਹੀਂ ਬਣਾਉਂਦੇ। ਇਹ ਸਾਰੀ ਤੁਹਾਡੇ ਗੁਣਵੱਤਾ ਰੱਖੀ ਗਈ ਹੈ ਕਿ ਲੋਕਾਂ ਦੀ ਜਿਹੜੀ ਸਿਹਤ ਆ ਤੰਦਰੁਸਤੀ ਰਹੇ ਪੂਰੀ ਖਾ ਕੇ।
ਯਾਰ ਜੇ ਆਪਾਂ ਆਮ ਇਹ ਕਹਿੰਦੇ ਫਲਾਨੇ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ, ਉਹ ਐ ਨਹੀਂ ਵੀ ਬੇਹੀ ਰੋਟੀ ਖਾ ਕੇ ਉਹਨੂੰ ਕਹਿੰਦੇ ਵੀ ਪੁਰਾਣੀ ਖੁਰਾਕ ਖਾਧੀ ਆ। ਉਹ ਆਹ ਹੁੰਦੀ ਆ ਪੁਰਾਣੀ ਖੁਰਾਕ ਜਿਹੜੀ ਪਹਿਲਾਂ ਪੁਰਾਣੇ ਬੁੜੇ ਖਾਂਦੇ ਹੁੰਦੇ।
ਹਾਂ, ਪੁਰਾਣੀ ਖੁਰਾਕ ਉਹ ਉੱਦਾਂ ਹੀ ਬਣਾਈ ਹੋਈ ਹੈ ਵੀ ਜਿਹੜਾ ਬੰਦਾ ਐਨ ਪੂਰਾ ਖਾ ਕੇ ਤੰਦਰੁਸਤ ਰਹੇ, ਐਨ ਵਧੀਆ।
ਐ ਨੂੰ ਪੁਰਾਣੀ ਕਹਿੰਦੇ ਉਹ ਐ ਨਹੀਂ ਕਹਿੰਦੇ ਵੀ 7 ਦਿਨ ਦੀਆਂ ਪੁਰਾਣੀਆਂ ਰੋਟੀਆਂ ਖਾ ਲਈਆਂ ਤੇ ਉਹਨੂੰ ਕਹਿੰਦੇ ਪੁਰਾਣੀ ਖੁਰਾਕ ਖਾਧੀ ਆ। ਇਹ ਹੁੰਦੀ ਆ ਪੁਰਾਣੀ ਖੁਰਾਕ। ਆਹ ਕੀ ਆ? ਆਹ ਪਾਊਡਰ ਜਿਹਾ।
ਇਹ ਆਮਲੇ ਦਾ ਮੁਰੱਬਾ ਜੀ, ਆਹ ਆਮਲੇ ਦਾ ਪਾਊਡਰ ਸੌਰੀ, ਹਾਂ ਪਾਊਡਰ ਹੈ ਇਹ, ਕਿਉਂਕਿ ਇਹ ਬਹੁਤ ਚੀਜ਼ਾਂ ਯੂਜ਼ ਹੁੰਦਾ।
ਅੱਛਾ ਜੀ, ਪਾਊਡਰ ਜੀ
ਇਹ ਮੋਰਿੰਗਾ ਪਾਊਡਰ ਆ, ਜਿਹੜੇ ਬੜੀ ਤਾਕਤਵਰ ਚੀਜ਼ ਹੈ, ਇਹ ਵੀ ਬਹੁਤ ਜ਼ਿਆਦਾ ਵਧੀਆ।
ਜੀ ਜੀ। ਹੂੰ
ਇਹ ਨਾਰੀਅਲ ਤੇਲ ਹੈ, ਇਹਦੇ ਵਿੱਚ ਜਿਵੇਂ ਆਮ ਨਾਰੀਅਲ 'ਚ ਨਾ ਸਮੈਲ ਹੁੰਦੀ ਆ, ਮੋਇਸਚਰ ਬਹੁਤ ਜ਼ਿਆਦਾ ਹੁੰਦਾ, ਇਹ 'ਚ ਮੋਇਸਚਰ ਨਹੀਂ ਹੈ, ਇਹ 'ਚ ਬਹੁਤ ਜ਼ਿਆਦਾ ਕੇਰਲਾ ਤੋਂ ਆਉਂਦਾ ਨਾਰੀਅਲ, ਉਹਦਾ ਫਿਰ ਅਸੀਂ ਕੱਢਦੇ ਹਾਂ।
ਜੀ ਜੀ
ਇਹ ਪ੍ਰੋਪਰ ਬਹੁਤ ਵਧੀਆ, ਸਕਿਨ ਲਈ ਵੀ ਵਧੀਆ, ਖਾਣ ਲਈ ਵਧੀਆ। ਇੱਕ ਹਲਦੀ ਹੁੰਦੀ ਹੈ, ਲੱਕੜਾਂ ਦੀ ਹੁੰਦੀ ਆ।
ਜੀ।
ਹਾਂ, ਇਹ ਬਹੁਤ ਵਧੀਆ, ਇਹਦੀ ਗੁਣਵੱਤਾ, ਇਹ ਐਂਟੀ ਕੈਂਸਰ ਆ ਇੱਕ ਤਰ੍ਹਾਂ ਦੀ।
ਅੱਛਾ, ਆਹਾ ਜੀ।
ਹਾਂਜੀ।
ਇਹ ਕੀ ਕਿਵੇਂ, ਇਹ ਮਤਲਬ ਇੱਕ ਐਂਟੀਬਾਇਓਟਿਕ ਆ ਬਹੁਤ ਤਕੜਾ ਹੈ, ਹਨਾ ਬਾਈ?
ਹਾਂਜੀ, ਇਹ ਹਲਦੀ 'ਚ ਮਿਲਾਵਟ ਬਹੁਤ ਹੁੰਦੀ ਹੈ ਨਾ, ਪਰ ਇਹਨਾਂ 'ਚ ਮਿਲਾਵਟ ਨਹੀਂ ਹੁੰਦੀ।
ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਅੱਛਾ, ਇਹਦਾ ਰੇਟ ਆ ਜਿਹੜਾ ਹੈਗਾ ਉਹ 250 ਰੁਪਏ।
250 ਰੁਪਏ ਦੀ। ਹਾਂਜੀ, ਇਹ
ਮੈਂ ਤਾਂ ਕਿਹਾ 2491 ਰੁਪਏ, 250 ਰੁਪਏ, 250 ਰੁਪਏ, 250 ਰੁਪਏ।
2 250।
ਚਲੋ ਜੀ, ਇੱਧਰਲੇ ਪਾਸੇ ਨੂੰ ਚੱਲੋ। ਇੱਧਰ ਗੁੜ ਗੁੜ ਵੀ ਪਿਆ ਪ੍ਰੀਤ, ਆਪਾਂ ਗੁੜ ਬਾਰੇ ਵੀ ਪੁੱਛਦੇ ਹਾਂ। ਇਹ ਐਵੇਂ ਬ੍ਰਾਂਡ ਬਣਦੇ ਆ, ਐਵੇਂ ਕੋਈ ਜ਼ਿਮੀਂਦਾਰ ਬ੍ਰਾਂਡ ਬਣਾ ਸਕਦਾ, ਐਵੇਂ ਕੋਈ ਬੰਦਾ ਬਣਾ ਸਕਦਾ ਜਿਵੇਂ ਬਾਈ ਨੇ ਬਣਾਇਆ।
ਹਾਂਜੀ, ਪਿਓਰਟੀ ਤੇ ਕੰਮ ਕਰੋ ਤੇ ਬਣਾ ਸਕਦਾ ਬੰਦਾ ਆਪਣੀ ਚੀਜ਼ਾਂ, ਵਧੀਆ ਨੇ, ਲੋਕਾਂ ਨੂੰ ਡਿਮਾਂਡ ਵੀ ਹੈ, ਜ਼ਰੂਰਤ ਵੀ ਹੈ।
ਹੂੰ
ਇਹ ਗੁੜ ਜਿਹੜਾ 11ਵਾਂ ਸਾਲ ਲੱਗਾ ਜੀ ਇਸ ਖੇਤ ਦੇ ਵਿੱਚ, ਕੋਈ ਯੂਰੀਆ, ਕੋਈ ਰੇਹ ਸਪਰੇ ਨਹੀਂ ਹੈ, ਬਿਨਾਂ ਰੇਹ ਸਪਰੇ, ਬਿਨਾਂ ਮੁਕਤ ਹੈ, ਜ਼ਹਿਰ ਮੁਕਤ ਆ।
ਹੂੰ
ਇਹਦਾ ਟੇਸਟ 10 ਵਾਰੀ ਚਾਹ ਨੂੰ ਉਬਾਲੋ ਜਿੰਨਾ ਮਰਜ਼ੀ, ਕੋਈ ਫਟੂਗੀ ਨਹੀਂ, ਕੁਛ ਨਹੀਂ ਹੋਊਗੀ।
ਅੱਛਾ ਜੀ। ਅੱਛਾ, ਜੇ ਉਬਾਲਾ ਦੇਵਾਂਗੇ ਚਾਹ ਫਟੂਗੀ ਨਹੀਂ?
ਨਹੀਂ ਜੀ, ਜਮੀ ਨਹੀਂ ਫਟਦੀ, ਬਿਲਕੁਲ ਹੀ ਨਹੀਂ ਫਟਦੀ, ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ, 0% ਮਿਲਾਵਟ ਆ। ਸ਼ੁੱਧ ਗੁੜ ਆ, ਕੋਈ ਮਿਲਾਵਟ ਵਾਲਾ ਨਹੀਂ ਜਿਹੜਾ ਹੋਊ।
ਜੇ ਖਾਵਾਂਗੇ ਤਾਂ ਸਾਨੂੰ ਗੰਨੇ ਦੇ ਰਸ ਵਰਗਾ ਸਵਾਦ ਆਊਗਾ।
ਮੈਂ ਕਿਹਾ ਖਾਓ ਜੀ, ਐਨ ਟੇਸਟ ਆਊਗਾ ਜੀ ਬਿਲਕੁਲ। ਰੋਟੀ ਤੋਂ ਖਾਣ ਤੋਂ ਬਾਅਦ ਇਹ ਹਾਜ਼ਮਾ ਵੀ ਵਧੀਆ ਐਨ ਰੱਖਦਾ।
ਹੂੰ
ਇੱਦਾਂ ਹੀ ਇਹਦੇ ਗੁੜ ਨਾਲ ਸ਼ੱਕਰ ਆ, ਸ਼ੱਕਰ ਨੂੰ ਚਾਹ 'ਚ ਪਾਓ, ਘੀ ਸ਼ੱਕਰ ਖਾਓ, ਫਿਰ ਹੈਲਦੀ ਰਹਿੰਦਾ।
ਜੀ
ਬੱਚਿਆਂ ਨੂੰ ਖਵਾਓ, ਜੋ ਕਿ ਅੱਜ ਕੱਲ੍ਹ ਭੁੱਲ ਗਏ ਬੱਚੇ ਨੂੰ ਖਵਾਉਣਾ।
ਜੀ। ਹੂੰ
ਇਹ ਖਾਓ, ਗਰਮੀ ਨਹੀਂ ਲੱਗਦੀ ਇਹਨਾਂ ਨੂੰ ਖਾਣ ਤੋਂ ਬਾਅਦ, ਕਿਉਂਕਿ ਬਲੱਡ ਆ ਜਿਹੜਾ ਪਿਉਰੀਫਾਈ ਹੋ ਜਾਂਦੀ ਹੈ। ਇੱਦਾਂ ਦੇਸੀ ਖੰਡ ਆ,
ਹਾਂ, ਦੇਸੀ ਖੰਡ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਸੀ ਤੁਹਾਡੇ ਨਾਲ। ਆਹ ਪਈ ਆ ਦੇਸੀ ਖੰਡ
ਦੇਸੀ ਖੰਡ ਆ ਜੀ। ਇਹ ਦੇਸੀ ਖੰਡ ਐਕਚੁਅਲੀ ਜਿਹੜੀ ਦੇਸੀ ਖੰਡ ਆ, ਇਹ ਬਣਦੀ ਬਹੁਤ ਘੱਟ ਬਣਦੀ ਆ, ਕਿਉਂਕਿ 1 ਕੁਆਂਟਲ ਗੰਨੇ ਦੇ ਵਿੱਚੋਂ ਜੇ ਬਣਾਉਂਦੇ ਆ ਤਾਂ 6.5 ਕਿਲੋ ਤਕਰੀਬਨ ਨਿਕਲਦੀ ਹੈ, ਜ਼ਿਆਦਾ ਨਹੀਂ ਨਿਕਲਦੀ।
ਜੀ। ਅੱਛਾ।
ਹਾਂ, ਜਿਹੜੀ ਚੀਨੀ ਹੈ, ਚੀਨੀ ਨੇ ਲੋਕਾਂ ਨੂੰ ਸ਼ੂਗਰ ਜਿਹੜੇ ਇੰਨਾ ਵਧਾਤਾ ਸਾਡੇ ਇੰਡੀਆ ਨੂੰ, ਤਾਂ ਹੁਣ ਸ਼ੂਗਰ ਦੀ ਹੱਬ ਕਹਿਣ ਲੱਗ ਗਏ ਵੀ ਸਾਰੇ ਡਾਇਬਟੀਜ਼ ਪੇਸ਼ੈਂਟ ਨੇ ਉਰੇ ਇੰਡੀਆ।
ਹੂੰ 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 ਹੂੰ
ਇਸ ਕਰਕੇ ਸ਼ੂਗਰ ਤੋਂ ਬਚੋ, ਚੀਨੀ ਤੋਂ ਬੰਦ ਕਰਕੇ ਮੇਰੇ ਹਿਸਾਬ ਨਾਲ ਇਹ ਖਾਣੀ ਚਾਹੀਦੀ ਹੈ। ਲੋਕ ਖਾਂਦੇ ਵੀ ਬਹੁਤ ਵਧੀਆ ਨੇ, ਮਿੱਠਾ ਇਹਦੇ ਵਿੱਚ ਫਾਲਤੂ ਨਹੀਂ ਹੁੰਦਾ, ਕੋਈ ਮਿਲਾਵਟ ਵਾਲਾ ਕੁਛ ਨਹੀਂ ਹੈ।
ਇਹ ਕਿੰਨੇ ਦੀ, ਇਹ ਕਿਲੋ ਕਿੰਨੇ ਦੀ ਆ?
ਇਹ 195 ਰੁਪਏ ਦੀ ਹੈ ਜੀ, ਕਿਉਂਕਿ 6.5 ਕਿਲੋ ਹੀ ਬਣਦੀ ਹੈ, ਇਸ ਕਰਕੇ ਇਹਦਾ ਰੇਟ ਥੋੜ੍ਹਾ ਜਿਹਾ ਫਿਰ ਹਿਸਾਬ ਨਾਲ ਹੀ ਹੁੰਦਾ ਜੀ।
195 ਰੁਪਏ ਦੇ ਕਿਲੋ ਆ। ਹਾਂ ਵੀ ਜੇ ਦੇਖਿਆ ਜਾਵੇ ਤਾਂ ਫਿਰ ਕੁਆਂਟਲ ਗੰਨਾ ਖੱਪ ਗਿਆ 6.5 ਕਿਲੋ ਤੇ, ਤੇ ਉਹਦੇ ਤੇ ਜਿਹੜੀ ਪ੍ਰੋਸੈਸ ਤੇ ਆ ਗਿਆ ਕਿੰਨਾ ਕਿੰਨਾ ਖਰਚਾ ਆ ਗਿਆ ਹਨਾ?
ਹਾਂਜੀ, 6.5 ਕਿਲੋ
ਸਾਡਾ ਕੁਆਂਟਲ ਦਾ ਗੰਨਾ ਹੀ ਖੱਪ ਗਿਆ।
ਕੁਆਂਟਲ ਗੁਣਾ।
ਹੂੰ
ਫਿਰ ਇਹ ਮੈਂਗੋ ਚਟਨੀ ਆ, ਅਸੀਂ ਕੱਚੇ ਅੰਬਾਂ ਦੀ ਚਟਨੀ ਬਣਾਉਂਦੇ ਆ, ਇਹਦੇ ਵਿੱਚ ਖਜੂਰ ਦਾ ਪਾਊਡਰ ਵੀ ਪਾਉਂਦੇ ਆ, ਦੇਸੀ ਖੰਡ ਪਾਉਂਦੇ ਆ ਥੋੜ੍ਹੀ, ਅਤੇ ਮਿੱਠੇ ਲਈ ਅਸੀਂ ਜਿਹੜੇ ਮਸਾਲੇ ਪਾਉਂਦੇ ਆ, ਮਸਾਲੇ ਤੋਂ ਮਿੱਠੇ ਲਈ ਅਸੀਂ ਜਿਹੜਾ ਹਨੀ ਪਾਉਂਦੇ ਹਾਂ ਇਹਦੇ ਵਿੱਚ, ਤਾਂ ਕਿ ਇਹਨੂੰ ਕੋਈ ਪ੍ਰੀਜ਼ਰਵੇਟਿਵ ਨਹੀਂ ਪਾਉਂਦੇ ਸੀ ਉਹਦੇ ਵਿੱਚ, ਕਿਸੇ ਵੀ ਚੀਜ਼ ਵਿੱਚ ਕੋਈ ਪ੍ਰੀਜ਼ਰਵੇਟਿਵ ਨਹੀਂ, ਜੋ ਨੈਚੁਰਲ ਆ ਸਭ।
ਜੀ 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 ਜੀ।
ਅੱਛਾ, ਜਿੰਨਾ ਆਪਣੀ ਦੁਕਾਨ ਦੇ ਅੰਦਰਲੇ ਪਾਸੇ ਇੱਥੇ ਆਊਟਲੈਟ ਦੇ ਵਿੱਚ ਪਿਆ ਹੈ, ਉਹ ਸਾਰਾ ਮਤਲਬ ਪਿਓਰ ਹੀ ਪਿਆ ਹੈ।
ਪਿਓਰ ਬਿਲਕੁਲ, ਬਿਨਾਂ ਮਿਲਾਵਟ ਤੋਂ, ਬਿਨਾਂ ਕਿਸੇ ਚੀਜ਼ ਤੋਂ, ਮਤਲਬ ਮਿਲਾਵਟ ਵਾਲਾ ਕੋਈ ਚੀਜ਼ ਨਹੀਂ ਹੈ ਇੱਥੇ, ਸਭ ਪਿਓਰ ਆ।
ਰੱਖੀ ਨਹੀਂ।
ਨਾ ਜੀ ਨਾ, ਮਿਲਾਵਟ ਤੋਂ ਆਪਾਂ ਬਹੁਤ ਦੂਰ ਰਹਿਣ ਵਾਲੇ ਬੰਦੇ ਆ।
ਜਿਹਦੇ ਉੱਤੇ ਉਦਕ ਦੀ ਮੋਹਰ ਲੱਗ ਗਈ ਉਹ ਮਤਲਬ ਜੀ।
ਉਹ ਪਿਓਰਿਟੀ ਦੀ ਗਰੰਟੀ ਹੈ ਜੀ ਤੁਹਾਨੂੰ ਪੂਰੀ।
ਆ ਮਿਰਚਾਂ ਜੀ।
ਇਹ ਮਿਰਚਾਂ, ਇਹ ਤੇਲੰਗਾਨਾ ਦੀ ਮਿਰਚ ਹੁੰਦੀ ਹੈ ਜਿਹੜੀ ਬੈਸਟ ਮਿਰਚ ਮੰਨੀ ਜਾਂਦੀ ਆ।
ਜੀ ਜੀ
ਉੱਥੋਂ ਅਸੀਂ ਫਿਰ ਇਹਨੂੰ ਪੀਸਦੇ ਹਾਂ, ਉੱਥੋਂ ਇਹ ਬਿਨਾਂ ਰੇਹ ਸਪਰੇਅ ਹੁੰਦੀ। ਇੱਦਾਂ ਹੀ ਕਾਲੀ ਮਿਰਚ ਹੈ, ਵਾਇਨਾਡ ਦੀ ਮਿਰਚ ਹੈ, ਕੇਰਲਾ ਦੀ, ਇਹ ਇੰਡੀਆ ਦੀ ਸਭ ਤੋਂ ਵਧੀਆ ਮਿਰਚ ਹੈ।
ਜੀ ਜੀ ਜੀ
ਇਹਦਾ ਟੇਸਟ ਸਭ ਕੁਛ ਅਲੱਗ ਆ।
ਜੀ
ਬੇਸਣ ਬਣਾਉਂਦੇ ਆ ਆਪਾਂ, ਉਹ ਵੀ ਦੇਖੋ, ਬੇਸਣ ਮਾਰਕੀਟ ਦੇ ਵਿੱਚ ਜਿਹੜਾ ਹੁੰਦਾ ਪੀਲਾ ਹੁੰਦਾ, ਇਹ ਪੀਲਾ ਨਹੀਂ, ਇਹ ਸਿਰਫ ਸਿੱਧੇ ਚਣਿਆਂ ਤੋਂ, ਆਪਣੇ ਜਿਹੜੇ ਆਪਣੇ ਚਣੇ ਹੁੰਦੀ ਆ, ਉਹਨਾਂ ਨੂੰ ਪੀਸ ਕੇ ਬਣਾਉਂਦੇ ਆ।
ਜੀ, ਜੀ।
ਇਹਦਾ ਰੰਗ ਵੀ ਦੇਖੋ, ਸਭ ਕੁਛ ਆਊਗਾ, ਇਹਦਾ ਟੇਸਟ ਵੀ ਅਲੱਗ ਆਊਗਾ। ਕੜ੍ਹੀ ਬਣਾਓ, ਕੋਈ ਬੇਸਣ ਦੇ ਪਕੌੜੇ ਬਣਾਓ, ਕੁਛ ਵੀ ਬਣਾ ਲਓ।
ਤੇ ਬੇਸਣ ਲਿਜਾ ਸਕਦੇ ਆ, ਇਹ ਵੀ ਪਿਓਰ ਹੋਊਗਾ।
ਹਾਂਜੀ ਹਾਂਜੀ, ਇਹ ਵੀ ਹਲਦੀ ਹੈ ਜੀ।
ਆ ਉੱਪਰ ਕੀ ਪਿਆ? ਹਲਦੀ ਪਈ ਆ ਜਿਹੜੀ ਉਧਰ ਗੱਲ ਕਰ ਹਟੇ ਆਪਾਂ।
ਹਾਂ, ਦਾਲਾਂ ਪਈਆਂ ਨੇ ਜੀ।
ਇੱਧਰ ਦਾਲਾਂ ਪਈਆਂ ਵੀਰ ਜੀ,
ਇਹ ਮੱਕੀ ਦਾ ਆਟਾ।
ਆ ਮੱਕੀ ਦਾ ਆਟਾ ਪਿਆ
ਹਾਂਜੀ, ਇਹ ਹਿਮਾਚਲ ਦੀ ਮੱਕੀ ਜਿਹੜੀ ਬਣੀ ਖੇਤ ਜਗ੍ਹਾ ਇੱਕ ਡਲਹੌਜੀ ਦੇ ਕੋਲੇ, ਉੱਥੇ ਦੀ ਮੱਕੀ ਆ, ਉੱਥੇ ਦਾ ਇਹ ਆਪਾਂ ਆਟਾ ਪੀਸਦੇ ਹਾਂ।
ਜੀ। ਜੀ।
ਇਹ ਗਰਮ ਮਸਾਲਾ, ਧਨੀਆ ਪਾਊਡਰ ਆ, ਇਹ ਮਰਿੰਗਾ ਪਾਊਡਰ ਆ ਜੀ।
ਆ ਕੀ ਆ? ਉਹ ਕੀ ਕਰਦਾ ਹੁੰਦਾ?
ਇਹ ਆਪਣੀਆਂ ਹੱਡੀਆਂ ਨੂੰ ਮਜ਼ਬੂਤ, ਜਿੰਨੇ ਵਿਟਾਮਿਨ ਸੀ ਇਹਦੇ ਵਿੱਚ ਬਹੁਤ ਹੁੰਦਾ।
ਅੱਛਾ ਜੀ।
ਹਾਂ, ਇਹ ਬਹੁਤ ਵਧੀਆ ਖਾਣ ਲਈ, ਬਹੁਤ ਵਧੀਆ।
ਇਹ ਆ ਜਿਹੜਾ ਮੱਕੀ ਦਾ ਆਟਾ, ਇਹ ਕੀ ਭਾਅ ਦਿੰਦੇ ਆ?
ਇਹ ਆਪਾਂ 55 ਰੁਪਏ ਕਿੱਲੋ ਹੈ ਜੀ ਆਪਣਾ।
55 ਰੁਪਏ ਕਿੱਲੋ
ਆਮ ਮਾਰਕੀਟ 'ਚ ਵੀ ਉਹ 50 ਰੁਪਏ ਕਿੱਲੋ ਦੇਈ ਜਾਂਦੇ ਨੇ ਮਲਟੀਗ੍ਰੇਨ ਆਟਾ।
ਜੀ। ਆ ਮਲਟੀਗ੍ਰੇਨ ਆਟਾ, ਆ ਦੂਸਰਾ ਆਟਾ ਜੀ।
ਹਾਂਜੀ, ਇਹ MP ਸ਼ਰਬਤੀ ਲੋਕਵਨ ਕਿਸਮ ਦਾ ਆਟਾ ਹੈ। ਇਹਦੇ ਵਿੱਚ ਫਾਈਬਰ ਔਰ ਪ੍ਰੋਟੀਨ ਦੀ ਜਿਹੜੀ ਮਾਤਰਾ ਹੁੰਦੀ ਹੈ ਜ਼ਿਆਦਾ ਹੁੰਦੀ ਆ ਆਮ ਆਟੇ ਨਾਲੋਂ।
ਜੀ। ਇਹ
ਇਹਦੀ ਰੋਟੀ ਸੌਫਟ ਰਹੂਗੀ, ਉਹ ਨਹੀਂ ਹੈ ਕਿ 8-10 ਘੰਟੇ ਬਾਅਦ ਵੀ ਖਾਓਗੇ ਤੁਸੀਂ ਸੌਫਟ ਦੀ ਸੌਫਟ ਰਹੂਗੀ।
ਤੁਸੀਂ ਸੋਚਦੇ ਹੋਵੋਗੇ ਕਿੱਥੇ ਆ, ਪਟਿਆਲੇ ਆ ਆਪਾਂ। ਤੇ ਜੇ ਵੀਰੇ ਕੋਈ ਬੰਦਾ ਪਟਿਆਲੇ ਆ ਜਾਂਦਾ, ਉਹ ਤਾਂ ਲੈ ਜਾਂਦਾ ਹੋਊਗਾ ਤੁਹਾਡੇ ਤੋਂ। ਜਿਹੜਾ ਬੰਦਾ ਹੁਣ ਦੂਰ ਦਾ ਵੀਡੀਓ ਦੇਖਦਾ, ਉਹ ਤਾਂ ਇਕੱਲਾ ਵੀਡੀਓ ਦੇਖਦਾ ਹੀ ਰਹਿ ਜਾਊਗਾ, ਉਹ ਤਾਂ ਫਿਰ ਮੰਗਾ ਹੀ ਨਹੀਂ ਸਕਣਾ
ਨਹੀਂ, ਉਹ ਸਾਡੀ ਵੈਬਸਾਈਟ ਆ udakpure.com, ਉਹਤੇ ਆਰਡਰ ਕਰ ਸਕਦਾ।
ਜੀ।
ਉੱਥੇ ਸਾਨੂੰ ਆਰਡਰ ਭੇਜੋ, ਅਸੀਂ ਨਾਲ ਦੀ ਨਾਲ ਕੋਰੀਅਰ ਨਿਕਲ ਜਾਂਦਾ, ਉਹਦੀ ਸਪਲਾਈ ਹੋ ਜਾਂਦੀ, ਕੋਈ ਦਿੱਕਤ ਨਹੀਂ ਹੈ।
ਉਹ ਮਤਲਬ ਤੁਸੀਂ
ਇੰਟਰਨੈਸ਼ਨਲ ਜਿੱਥੇ ਮਰਜ਼ੀ ਜਾਓ, ਜੋ ਸਭ ਕਿਤੇ ਜਾਂਦਾ, ਦੁਨੀਆ ਦੇ ਕਿਸੇ ਵੀ ਖੂੰਜੇ 'ਚ ਜਾਓ, ਬੈਠਾ ਬੰਦਾ ਆਰਡਰ ਕਰ ਸਕਦਾ ਜੀ, ਕੋਈ ਦਿੱਕਤ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ।
ਮਤਲਬ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਬੈਠੇ। ਠੀਕ ਆ। ਆ ਦੇਖੋ ਇੱਧਰਲੇ ਪਾਸੇ ਲਿਖ ਕੇ ਕਿੱਡਾ ਵਧੀਆ, ਕਿੱਡਾ ਐਵੇਂ ਵੈਬਸਾਈਟ ਤੇ ਵੀ ਸਾਰੀਆਂ ਚੀਜ਼ਾਂ ਡਿਟੇਲ ਨਾਲ ਮਿਲ ਜਾਣ
ਸਭ ਕੁਛ ਹੈ ਜੀ ਵੈਬਸਾਈਟ ਤੇ ਮੈਂਸ਼ਨ ਹੈ, ਇੱਦਾਂ ਨਹੀਂ ਹੈ। ਹਨੀ ਵੀ ਇਹ ਲਿਖਿਆ ਸਾਡਾ ਹੋਊਗਾ ਵੀ ਕਿਹੜੇ ਟਾਈਮ ਕਿਹੜਾ ਹਨੀ ਨਿਕਲਦਾ, ਕਿਹੜੇ ਫੁੱਲ ਤੋਂ ਨਿਕਲਦਾ, ਸਾਰਾ ਉਹਨੂੰ ਦੱਸਿਆ ਹੋਊਗਾ।
ਜੀ।
ਇੱਦਾਂ ਹੀ ਘੀ ਦਾ ਵੀ ਆਰਟੀਕਲ ਬਣਾਇਆ ਹੋਇਆ ਵੀ ਘੀ ਦੇ ਵਿੱਚ ਇਹ ਇਸ ਕਰਕੇ ਬਣਾਇਆ ਵੀ ਕਿ ਲੋਕਾਂ ਨੂੰ ਇਹ ਨਾ ਹੋਵੇ ਓਮੇਗਾ 3 ਹੈ 6 9 ਆ।
ਜੀ। ਆ
ਓਮੇਗਾ 3 ਦਾ ਕੰਮ ਕੀ ਆ, ਸਾਡੀ ਸਰੀਰ ਦੇ ਵਿੱਚ ਫਾਇਦਾ ਕੀ ਆ, 6 ਦਾ ਕੀ ਫਾਇਦਾ, ਉਹ ਸਾਰਾ ਮੈਂਸ਼ਨ ਕੀਤਾ ਹੋਇਆ ਤਾਂ ਹੀ ਕਿ ਲੋਕਾਂ ਨੂੰ ਅਵੇਅਰਨੈਸ ਪੂਰੀ ਹੋਵੇ ਅਸੀਂ ਪੈਸਾ ਲਾ ਕਿੱਥੇ ਰਹੇ ਹਾਂ।
ਤੇ ਆ ਦੇਖੋ, ਇਹ ਸਾਰਾ ਕੁਝ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾਓਗੇ ਨਾ ਤੁਸੀਂ, ਤਾਂ ਵੈਬਸਾਈਟ ਤੇ ਤੁਹਾਨੂੰ ਪੂਰਾ ਡਿਟੇਲ ਨਾਲ ਮਿਲ ਜਾਣਾ।
ਹਾਂ, ਵੈਬਸਾਈਟ ਤੇ ਸਾਡਾ ਸਾਰਾ ਮਿਲੂਗਾ ਜੀ।
ਤੇ ਨੰਬਰ ਤੁਸੀਂ ਬਾਈ ਹੁਣਾਂ ਦਾ ਨੋਟ ਕਰ ਲਓ।
ਇੱਕ ਮੈਨੂੰ ਹੋਰ ਬੇਨਤੀ ਹੈ ਮੇਰੀ ਇਹ ਤੁਹਾਡੇ ਜਿਹੜੇ ਬ੍ਰਾਂਡ ਦੀ ਇਹ ਇੱਕੋ ਹੀ ਜਗ੍ਹਾ ਦਫ਼ਤਰ ਹੈ ਪਟਿਆਲੇ ਦੇ ਵਿੱਚ ਜਾਂ ਕਿਤੇ ਹੋਰ ਵੀ ਹੈ?
ਜੀ। ਨਹੀਂ, ਪਟਿਆਲੇ ਅਸੀਂ ਐਕਚੁਅਲੀ ਪਹਿਲਾਂ ਮਾਰਕੀਟ ਦੇ ਵਿੱਚ ਬੜੇ ਬੜੇ ਸਟੋਰਾਂ ਨੂੰ ਸਪਲਾਈ ਕਰਦੇ ਸੀ।
ਜੀ।
ਹੁਣ ਅਸੀਂ ਆਪਣੇ ਸਟੋਰ ਸ਼ੁਰੂ ਕਰ ਦਿੱਤੇ।
ਜੀ।
ਪਟਿਆਲਾ ਸਾਡਾ ਲੋਕਲ ਸ਼ਹਿਰ ਹੈ, ਇਸ ਕਰਕੇ ਅਸੀਂ ਪਹਿਲਾਂ ਪਟਿਆਲੇ ਸ਼ੁਰੂ ਕੀਤਾ।
ਜੀ।
ਹੁਣ ਅਸੀਂ ਟਰਾਈ ਸਿਟੀ ਚੰਡੀਗੜ੍ਹ ਜਾਵਾਂਗੇ, ਜਲੰਧਰ ਜਾਵਾਂਗੇ, ਪੈਨ ਇੰਡੀਆ ਜਾਵਾਂਗੇ ਅਸੀਂ ਸਾਰੇ।
ਜੇ ਕਿਸੇ ਨੇ ਤੁਹਾਡੇ ਤੋਂ ਇਹ ਸਟੋਰ ਲੈ ਕੇ, ਫਰੈਂਚਾਈਜ਼ੀ ਲੈ ਕੇ ਤੁਹਾਡਾ ਹੀ ਸਮਾਨ ਵੇਚਣਾ ਹੋਵੇ?
ਉਹ ਵੀ ਅਸੀਂ ਸਿਸਟਮ ਕਰ ਰਹੇ ਹਾਂ, ਉਹ ਵੀ ਕਰ ਰਹੇ ਹਾਂ ਜੀ, ਉਹ ਵੀ ਲੈ ਸਕਦਾ ਬੰਦਾ, ਫਰੈਂਚਾਈਜ਼ੀ ਵੀ ਲੈ ਸਕਦਾ।
ਜੀ ਜੀ
ਉਹਨੂੰ ਐਦਾਂ ਨਹੀਂ ਹੋਊਗਾ ਕਿ ਉਹਦੇ ਪੈਸੇ ਲਾਏ ਤੇ ਅਸੀਂ ਆਪਣਾ ਕਸਟਮਰ ਨੇ ਪੈਸੇ ਦਿੱਤੇ ਅਸੀਂ ਲਾ ਕੇ ਜੇਬ 'ਚ। ਉਹਨੂੰ ਪ੍ਰੋਪਰ ਚਲਾਵਾਂਗੇ, ਪ੍ਰੋਪਰ ਹੈਂਡਲਿੰਗ ਕਰਾਂਗੇ, ਸਾਰਾ ਉਹਦਾ ਸਿਸਟਮ ਬਣਾ ਕੇ ਦੇਵਾਂਗੇ।
ਜੀ ਜੀ
ਉਹਦੀ ਕੋਈ ਸਿਰਦਰਦੀ ਨਹੀਂ ਹੈਗੀ, ਕੋਈ ਸਟਾਕ ਵੇਚਣ ਦੀ, ਕੋਈ ਕਿਸੇ ਤਰ੍ਹਾਂ ਦੀ ਕੋਈ ਸਿਰਦਰਦੀ ਨਹੀਂ।
ਜੀ।
ਕੋਈ ਵੀ ਸਾਡਾ ਅਸੀਂ ਕਸਟਮਰ ਨੂੰ ਵੀ ਕਹਿੰਦੇ ਵੀ ਕੋਈ ਚੀਜ਼ ਸਾਨੂੰ ਪਸੰਦ ਨਹੀਂ ਆ ਰਹੀ ਜਾਂ ਖੁੱਲੀ ਸਾਨੂੰ ਖਰਾਬ ਲੱਗਦੀ ਆ, ਇਮੀਡੀਏਟਲੀ ਕੋਈ ਕੁਐਸਚਨ ਨਹੀਂ, ਕੋਈ ਕੁਛ ਨਹੀਂ ਹੈ।
ਜੀ।
ਮਿਲਾਵਟ ਸਾਡੇ ਕਿਸੇ ਵੀ ਚੀਜ਼ 'ਚ ਨਹੀਂ ਹੈਗੀ, ਮਿਲਾਵਟ ਤੋਂ ਅਸੀਂ ਵੈਸੇ ਹੀ ਦੂਰ ਰੱਖਦੇ ਹਾਂ।
ਹੂੰ
ਸਾਡੇ ਬ੍ਰਾਂਡ ਦਾ ਨਾਮ ਹੀ ਪਿਓਰ ਆ ਤੇ ਇਸ ਕਰਕੇ ਅਸੀਂ 100% ਪਿਓਰ ਚੀਜ਼ਾਂ ਦਿੰਦੇ ਹਾਂ।
ਜੀ,
ਜਿਹੜੇ ਲੋਕਾਂ ਨੂੰ ਦਿੱਕਤਾਂ ਹੋ ਰਹੀਆਂ ਨੇ ਖਾ ਖਾ ਕੇ ਮਿਲਾਵਟ ਵਾਲੀਆਂ ਚੀਜ਼ਾਂ, ਕਿਉਂਕਿ ਬਿਮਾਰੀਆਂ ਹੋ ਰਹੀਆਂ ਨੇ ਇੰਨੀਆਂ ਜ਼ਿਆਦਾ, ਉਨੇ ਬੰਦੇ ਪੈਸਾ ਕਮਾਉਂਦਾ ਉਦੋਂ ਦੁੱਗਣੀਆਂ ਬਿਮਾਰੀਆਂ ਤੇ ਲੱਗਦਾ। ਸਾਡਾ ਮਕਸਦ ਹੈ ਕਿ ਲੋਕਾਂ ਦੀ ਪਹਿਲੀ ਸਿਹਤ ਆ ਜਿਹੜੀ ਉਹ ਬਹੁਤ ਹੈਲਦੀ ਰਹਿਣ, ਬਿਮਾਰੀਆਂ ਲੱਗਣ ਹੀ ਨਾ, ਕਿ ਉਹ ਆਪਣੀ ਫੈਮਿਲੀ ਨਾਲ ਖੁਸ਼ ਰਹਿਣ ਵਧੀਆ ਤਰੀਕੇ ਨਾਲ ਤੇ ਇੰਜੋਏ ਕਰਨ ਆਪਣੀ ਲਾਈਫ ਨੂੰ, ਟੈਨਸ਼ਨ ਫਰੀ।
ਆਪਾਂ ਕਹਿ ਸਕਦੇ ਹਾਂ ਵੀ ਤੰਦਰੁਸਤੀ ਕਿਸੇ ਥਾਂ ਤੋਂ ਨਹੀਂ ਮੁੱਲ ਮਿਲਦੀ, ਤੰਦਰੁਸਤੀ ਵੀ ਮੁੱਲ ਮਿਲਦੀ ਹੈ, ਲੱਭਣਾ ਪੈਂਦਾ ਕੋਈ ਇਹੋ ਜਿਹਾ ਸਟੋਰ, ਫਿਰ ਮਿਲ ਵੀ ਜਾਂਦੀ ਹੈ ਕਿ ਨਹੀਂ ਪ੍ਰੀਤ?
ਹਾਂ ਹਾਂਜੀ ਹਾਂ।
ਤੇ ਵੀਡੀਓ ਮੇਰੇ ਹਿਸਾਬ ਨਾਲ ਸਾਰੇ ਦੋਸਤਾਂ ਨੂੰ ਪਸੰਦ ਵੀ ਆਈ ਹੋਊਗੀ। ਤੇ ਇੱਕ ਪੰਜਾਬੀ ਭਾਈ, ਆਪਣਾ ਭਾਈ, ਆਪਣਾ ਇੱਕ ਪੇਂਡੂ ਭਾਈ, ਸਾਡੇ ਸ਼ਿਕਵੇ ਅੱਡੇ ਅੱਡੇ ਸ਼ਿਕਵੇ ਹੁੰਦੇ ਆ ਸਾਡੇ ਕਿ ਯਾਰ ਸਾਡਾ ਸਮਾਨ ਨਹੀਂ ਕੋਈ ਖਰੀਦਦਾ। ਆ ਦੇਖੋ, ਵੇਚਣਾ ਆਉਣਾ ਚਾਹੀਦਾ, ਪ੍ਰਚਾਰ ਕਰਨਾ ਆਉਣਾ ਚਾਹੀਦਾ, ਪੈਕ ਕਰਨਾ ਆਉਣਾ ਚਾਹੀਦਾ, ਪ੍ਰੋਸੈਸ ਕਰਨਾ ਆਉਣਾ ਚਾਹੀਦਾ, ਪਰਖ ਹੋਣੀ ਚਾਹੀਦੀ ਆ ਬੰਦੇ ਕੋਲੇ, ਫਿਰ ਸਭ ਕੁਝ ਹੁੰਦਾ। ਤੁਸੀਂ ਮੇਰੀ ਗੱਲ ਯਾਦ ਰੱਖਿਓ, ਇਹ ਉਦਕ ਬ੍ਰਾਂਡ ਨੂੰ ਤੁਸੀਂ ਇੱਕ ਸਟੋਰ ਦੇਖ ਰਹੇ ਹੋ ਨਾ, ਤੁਸੀਂ ਸਾਰੇ ਇੰਡੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਟੋਰ ਦੇਖੋਗੇ ਤੇ ਤੁਸੀਂ ਇਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਤੇ ਆਉਣ ਵਾਲੇ ਸਮੇਂ 'ਚ ਆਊਟ ਆਫ ਸਟਾਕ ਲਿਖਿਆ ਹੋਇਆ ਦੇਖਿਆ ਕਰੋਗੇ। ਆਊਟ ਆਫ ਸਟਾਕ ਇਹ ਕਹਿੰਦੇ ਮਿਲਿਆ ਕਰਨਗੇ ਤੁਹਾਨੂੰ ਵੀ 2500 ਰੁਪਏ ਕਿੱਲੋ ਵਾਲਾ ਘਿਓ ਆਊਟ ਆਫ ਸਟਾਕ ਆ, ਸਾਡਾ 3 ਲੱਖ ਵਾਲਾ ਹਨੀ ਆਊਟ ਆਫ ਸਟਾਕ ਆ, ਐਵੇਂ ਕਹਿੰਦੇ ਮਿਲਿਆ ਕਰਨਗੇ। ਤੁਸੀਂ ਮੇਰੀ ਗੱਲ ਯਾਦ ਰੱਖਿਓ, ਤੁਹਾਨੂੰ ਇਹ ਗੱਲ ਦਾ ਪਤਾ ਲੱਗੂਗਾ ਵੀ ਕਿਸੇ ਦਿਨ ਵੈਬਸਾਈਟ ਤੇ ਜਾਓਗੇ ਤਾਂ ਉੱਥੇ ਲਿਖਿਆ ਮਿਲੂਗਾ ਆਊਟ ਆਫ ਸਟਾਕ ਆ, ਰੋਕਣਾ ਪਊਗਾ। ਐਵੇਂ ਵੀ ਹੋਇਆ ਕਰੂਗਾ। ਨੰਬਰ ਨੋਟ ਕਰ ਲਓ, ਜਲਦੀ ਫੋਨ ਕਰ ਲਓ ਜੇ ਕਿਸੇ ਨੂੰ ਲੋੜ ਹੋਈ ਤਾਂ।
98729 01553।